ਆ ਜਾ, ਆ ਜਾ ਭਾਈ।
ਦੇਖ ਲਿਆ, ਦੇਖ ਲਿਆ ਭੂਆ?
ਹਾਂ।
ਹੈਂ?
ਉਹ ਤਾਂ ਲੁਤਰੋ ਹੀ ਐਡੀ ਲੱਗੀ ਐ, ਕਿਵੇਂ ਚਲਾਉਂਦੀ ਐ।
ਦੇਖ ਕੱਲ ਦੀ ਭੂਤਨੀ ਆਈ ਐ ਤੇ ਦੇਖ ਕੀ ਕੁਛ ਕਰਦੀ ਐ।
ਨਾਲੇ ਆਪਦੀ ਨੂੰਹ ਨੂੰ ਐ ਕਿਹਾ ਵੀ ਭਾਈ ਤੇਰੀ ਭੂਆ ਪੈਰੀ ਹੱਥ ਲਾ, ਜਮਾ ਨਹੀਂ।
ਹੂੰ।
ਹਾਂ
ਹਾਂ, ਪੈਰੀ ਹੱਥ ਕੀ ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਈ।
ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਉਂਦੀ।
ਹਾਂ, ਮੈਂ ਦੱਸਦੀ ਆ ਭੂਆ, ਵੱਡੀ ਅੰਮਾ ਬਣ
ਹਾਂ।
ਹੂੰ
ਕੇ ਆਈ ਦੱਸਣ।
ਤਾਈ ਮੈਂ ਤਾਂ ਸੁਣਾਤਾ ਫਿਰ, ਮੈਂ ਕਿਹਾ ਇਹੋ ਜਿਹੀ ਤਾਂ ਲਿਆ ਕੇ ਤਾਂ ਤੇਰੀ ਮਾਂ ਨੇ ਅਕਲ ਦਿੱਤੀ ਐ।
ਹਾਂ, ਤੇ ਉਹ ਦੂਜੀ ਤੇਰੇ ਵਾਲੀ ਭੈਣ ਦੇਖ ਲੈ।
ਉਹ ਉਦੋਂ ਨਹੀਂ ਉਹਨਾਂ ਦੀ ਬਣੀ ਬੈਠੀ ਐ, ਦੇਖ ਲੈ।
ਹੂੰ।
ਹਾਂ, ਮੈਂ ਲਿਆ ਤਾਂ ਹੋਈ ਇੱਕ ਸੂਟ ਉਹਨੇ ਹੋਰ।
ਹਾਂ, ਲੈ ਦੇਖ।
ਇਹ ਤਾਂ
ਆਹੋ।
ਬਸ।
ਸੂਟਾਂ ਦੀ ਭੁੱਖੀ ਐ, ਤਾਂ ਪਹਿਲੇ ਦਿਨ ਹੀ ਆਏ ਆ, ਪਤਾ ਤਾਂ ਹੈਗਾ ਤੈਨੂੰ।
ਹਾਂ, ਇਹ ਤਾਂ ਸੂਟਾਂ ਤੇ ਡਿੱਗ ਪੈਂਦੀ ਹੈ।
ਹਾਂ, ਸੂਟਾਂ ਦੀ ਭੁੱਖੀ ਐ ਤਾਂ।
ਤੂੰ ਐਂ ਦੇਖ ਲੈ ਵੀ ਆਈ ਬੜੀ ਹੁਸ਼ਿਆਰ ਆ ਹਨਾ, ਉਹ ਆਪਣੇ ਲਈ ਦੇਖ ਲੈ, ਉਹਨੂੰ ਜਮਾ ਹੀ ਨਹੀਂ, ਡੱਕਾ ਹੀ ਨਹੀਂ ਉਹਨੂੰ। ਮੈਂ ਉਹਦੇ ਮੈਂ ਕਿਹਾ ਤੈਨੂੰ ਸੋਨਾ ਕਰਾ ਕੇ ਦੇਊਂਗਾ, ਉਹਨੂੰ ਉਹਦਾ ਵੀ ਨਾ ਚਾਅ।
ਮੁੱਗ ਹੈ ਉਹ ਤਾਂ।
ਹਾਂ, ਉਹਦਾ ਉਹੀ ਆ ਨਾ।
ਹਾਂ।
ਤੇ ਇੱਕ ਮੈਂ ਤੈਨੂੰ ਗੱਲ ਹੋਰ ਕਹਿਣੀ ਐ, ਜਦੋਂ ਵੰਡ ਬਣਈਏ ਦਾ ਕਹਿੰਦਾ ਸੀ ਵੀ ਮੋਟਰ ਵਾਲਾ ਖੇਤ ਮੈਂ ਰੱਖੂੰ, ਤੂੰ ਕਿਉਂ ਨਹੀਂ ਬੋਲਿਆ?
ਲੈ ਮੈਂ ਕੀ ਬੋਲਦਾ ਉੱਥੇ, ਮੈਂ ਗੁਨਾਹਗਾਰ ਹੁੰਦਾ ਉੱਥੇ, ਕਹਿੰਦੇ ਲਾਲਚ ਕਰਦਾ ਤੂੰ।
ਲਾਲਚ ਫਿਰ ਮੈਂ ਤਾਂ ਕਹਿਤਾ, ਮੈਂ ਕਿਹਾ ਕੀ ਗੱਲ ਤੂੰ ਕੱਲਾ ਫਿਰ ਮੋਟਰ ਇਹਨੂੰ ਲਵਾ ਕੇ ਦੇ।
ਲੈ ਦੇਖ ਤੂੰ, ਇਹਨੂੰ ਤਾਂ ਪਤਾ ਹੀ ਨਹੀਂ ਸੀ ਜਗਦੇਵ ਨੂੰ ਕਿੰਨਾ ਕੁ ਸਿਖਾਤਾ ਹਨਾ।
ਹਾਂ,
ਹੂੰ।
ਆ ਜਿਹੜੀ ਮਿਸ ਕਮੀਣੀ ਜੀ ਆਈ ਹੈ, ਇਹਨੇ ਸਿਖਾਇਆ ਸਾਰਾ।
ਸੁਰਤ ਲਿਆਤੀ ਉਹਨੂੰ ਤਾਂ।
ਹਾਂ, ਦੇਖ ਲੈ ਭੋਰਾ ਅਕਲ ਨਹੀਂ ਸੀ ਇਹਨੂੰ ਇਹੋ ਜਿਹੀਆਂ ਗੱਲਾਂ ਦੀ, ਤੇ ਬੋਲਦਾ ਵੀ ਨਹੀਂ ਸੀ ਹੁੰਦਾ।
ਹਾਂ।
ਅੱਜ ਮੇਰੇ ਮੂਹਰੇ ਵੀ ਕਿਵੇਂ ਬੋਲੀ ਗਿਆ ਦੇਖ ਲੈ।
ਉਹ ਪਹਿਲਾਂ ਤਾਂ ਮੇਰੀ ਸਲਾਹ ਸੀ ਮੈਂ ਸੈੱਟ ਲਾਂ ਫੜ ਕੇ, ਫਿਰ ਮੈਂ ਕਿਹਾ ਯਾਰ ਛੱਡ ਪਰੇ।
ਨਾ ਨਾ ਵੇ ਪੁੱਤ, ਇਹ ਤਾਂ ਜਿਹੇ ਜਿਹੇ ਹੈਗੇ ਹੈਗੇ ਆ, ਪਿੰਡ 'ਚ ਭੈੜਾ ਲੱਗਦਾ, ਅਗਲਾ ਕਹਿੰਦਾ ਭਰਾ ਨਹੀਂ ਭਰਾ ਨੂੰ ਕੁੱਟਿਆ ਹੈ।
ਕਾਹਦੇ ਪਿੱਛੇ? ਤੇ ਹੋਰ।
ਤੇ ਨਾਲੇ ਲੋਕ ਫਿਰ ਹੁਸ਼ਿਆਰ ਹੋ ਜਾਂਦੇ ਆ, ਅਗਲਾ ਕਹਿੰਦਾ ਇਹਨਾਂ ਭਰਾਵਾਂ ਦੀ ਬਣਦੀ ਨਹੀਂ।
ਹੂੰ।
ਹੁਣ ਤਾਂ ਕਿਸੇ ਨੂੰ ਪਤਾ, ਕਿਸੇ ਨੂੰ ਨਹੀਂ ਪਤਾ।
ਨਾ ਭੈਣੇ, ਮੈਂ ਤਾਂ ਆਪ ਆਨੀ ਆ, ਐਵੇਂ ਜ਼ਰੂਰੀ ਹੈ ਸਾਰਾ ਕੀਤਾ ਕਰਾਇਆ ਖੇਚ ਪੈ ਜੂ, ਅਗਲਾ ਕਹੂਗਾ ਹੁਣ ਇਹਨੇ ਹੁਣ ਹਿਸਾਬ ਦੇਣ ਦੇ ਮਾਰੇ ਨੇ ਕੁੱਟਤਾ ਜਾਂ ਐਂ ਕਰਤਾ।
ਹਾਂ, ਉਹੀ ਤਾਂ ਗੱਲ ਹੈ। ਹਾਂ।
ਹੁਣ ਕਰੀਏ ਕੀ?
ਹੁਣ ਦੇਖ ਲੈ, ਤੇਰੀ ਭੂਆ ਨੂੰ ਪੁੱਛ ਲੈ ਹੁਣ ਵੰਡਾ ਵੰਡਾਈ ਦਾ ਕੀ ਕਰਨਾ।
ਗੱਲ ਸੁਣ ਕੇ ਨਾ ਤਾਂ ਤੂੰ ਚੁੱਪ ਕਰ, ਜੇ ਬਾਹਲਾ ਹੀ ਕਰਨ ਲੱਗੇ ਵੀ ਮੈਂ ਭਾਈ ਸਰਪੰਚ ਕੋਲੇ ਜਾਊਂਗਾ, ਵੰਡਾ ਵੰਡਾਈ ਕਰੂੰਗਾ, ਫਿਰ ਤੂੰ ਚਾਰ ਬੰਦੇ ਬਿਠਾ ਕੇ ਆਪਾਂ ਕੋਈ ਨਾ ਵੰਡ ਲਾਂਗੇ, ਫਿਰ ਤਾਂ ਇਹ ਸਿਰ ਹੀ ਚੀਜ਼ ਲਵਾਂਗੇ।
ਤੂੰ ਨਾ ਐ ਦੇਖ ਲਈ, ਇਹਨਾਂ ਤੋਂ ਜਮਾ ਡੱਕਾ ਵੀ ਨਹੀਂ ਹੋਣਾ, ਇਹਨੂੰ ਕਿਸੇ ਚੀਜ਼ ਦੀ ਹਿਸਾਬ ਨਹੀਂ, ਇਹਨੂੰ ਕਿਤਾਬ ਨਹੀਂ, ਐ ਨਹੀਂ ਪਤਾ ਸਾਰਾ ਘਰ ਆਪਦੇ ਪੇਕੀ ਜਾਵੜੇ।
ਤੇ ਪੇਕੀ ਭੇਜੂਗੀ, ਹੋਰ ਕਾਹਦੇ ਵਾਸਤੇ ਕਰਦੀ ਐ ਇਹ?
ਹੈਂ।
ਪੇਕਿਆਂ ਦੀ ਮਾਰੀ ਨਹੀਂ ਰੌਲਾ ਪਾਇਆ।
ਹੈਂ, ਤਾਂ ਹੀ ਰੌਲਾ ਪਾਇਆ, ਨਹੀਂ ਜੇ ਚੱਜ ਦੀ ਹੁੰਦੀ ਭਾਈ ਇਹ ਭਰਾ ਭਰਾ ਵਰਤ ਕੇ ਜਿਵੇਂ ਮਰਜ਼ੀ ਕਰੀ ਜਾਣ, ਆਪਾਂ ਨੂੰ ਤਾਂ ਰੋਟੀ ਤੱਕ ਮਤਲਬ ਹੈ।
ਹਾਂ, ਪੇਕਿਆਂ ਦੀ ਮਾਰੀ ਨੇ ਰੌਲਾ ਪਾਇਆ ਭੈਣੇ ਇਹਨੇ।
ਹਾਂ, ਤੇ ਹੋਰ ਕੀ ਹੈ ਇਹਦੇ ਪੇਕਿਆਂ ਕੋਲੇ, ਮੈਨੂੰ ਪਤਾ ਹੀ ਹੈ
ਹੂੰ।
ਕੁਛ ਨਹੀਂ, ਡੱਕਾ ਨਹੀਂ, ਤਾਂ ਹੀ ਤਾਂ ਇਹਦੀ ਮਾਂ ਪੇਕੀ ਬੈਠੀ ਹੈ, ਕੱਲਾ ਪਿਓ ਫਿਰਦਾ ਇੱਥੇ ਜੌਕਦਾ।
ਸਾਰਾ। ਹਾਂ ਹਾਂ, ਫੇਰ ਪਿਓ ਨੂੰ ਖਵਾਈ ਜਾਊਗੀ ਬਸ।
ਹਾਂ
ਹਾਂ
ਐਡੀ ਜੇ ਉਹ ਹੋਵੇ ਤਾਂ ਫਿਰ ਆਪਦਾ ਹੀ ਕਰ ਲੈਣਾ।
ਹਾਂ, ਗੱਲ ਤਾਂ
ਹਾਂ
ਉਹ ਤਾਂ ਐ ਹੋ ਗਿਆ ਵੀ ਜੇ ਨਾ ਮੇਰੇ ਸਾਲ ਦਾ ਲੱਖ ਤਾਂ 50,000 ਤਾਂ ਲਈ ਡਿੱਗਾਂਗੇ।
ਉਹੀ ਹੈ ਨਾ। ਹਾਂ, ਤੇ ਮੈਨੂੰ ਇਹ ਨਹੀਂ ਪਤਾ ਵੀ ਇਹ ਲੈ ਕੇ ਸਾਰਾ ਪੈਸਾ ਧੇਲਾ ਭੱਜ ਜੇ।
ਹਾਂ। ਇਹਦਾ ਕੋਈ ਯਕੀਨ ਨਹੀਂ ਭੈਣੇ, ਕੋਈ ਯਕੀਨ ਨਹੀਂ ਇਹਦਾ।
ਹਾਂ
ਸਿਆਣੇ ਘਰ ਦਾ ਧੀ ਪੁੱਤ ਨਹੀਂ ਇੰਨਾ ਬੋਲਦਾ ਹੁੰਦਾ।
ਹਾਂ,
ਹੈਂ।
ਨਾ ਨਾ ਨਾ।
ਮੈਨੂੰ ਤਾਂ ਭੋਰਾ ਹੀ ਲਿਆਕਤ ਨਹੀਂ, ਜਮੀ ਨਹੀਂ, ਅਕਲ ਹੀ ਨਹੀਂ ਬੋਲਣ ਦੀ ਵੀ ਕੀ ਬੋਲਣਾ ਮੈਂ ਕੀ ਨਾ। ਲਿਆਵਾਂ ਕਾਪੀ ਜਾ ਕੇ ਫਲਾਨਾ ਲਿਆਵਾਂ, ਮੈਂ ਤਾਂ ਕਹਿੰਦਾ ਵਗ ਜਾੜਤੀਆਂ ਦੇ ਬਾਹਲੀ ਸੋਹਣੀ ਲੱਗੇਗੀ।
ਨਹੀਂ
ਤੇ ਹੋਰ।
ਹਾਂ,
ਤੇ ਇਹ
ਅੱਜ ਤੱਕ ਅਸੀਂ ਤਾਂ ਤੇਰੇ ਮੂਹਰੇ ਬੋਲੀਆਂ ਨਹੀਂ, ਤੇ ਉਹ ਦੇਖ ਲੈ ਫਾੜ ਫਾੜ ਬੋਲੇ।
ਗਾਹਾਂ ਪਿਓ ਦਾਦੇ ਦੀ ਬੇਇੱਜ਼ਤੀ ਹੁੰਦਾ, ਅਗਲਾ ਕਹਿੰਦਾ ਫਲਾਨੇ ਦੀ ਨੂੰਹ।
ਹਾਂ।
ਹੈਂ,
ਉਹ ਭੂਆ ਇਹ ਨਾ ਉਹੀ ਮਾਰੀ ਜਾਂਦੇ ਆ ਭਕਾਈ, ਇਹਨਾਂ ਨੂੰ ਹੁਣ ਹਿਸਾਬ ਨਹੀਂ, ਕਿਤਾਬ ਨਹੀਂ, ਪਤਾ ਨਹੀਂ ਇਹਨਾਂ ਨੂੰ ਊਈਂ। ਇਹਨੇ ਪੈਸਾ ਦੇਖਿਆ ਨਹੀਂ, ਇਹਨੂੰ ਐਂ ਲੱਗਦਾ ਵੀ ਹਾਏ ਇੰਨਾ ਲੱਗ ਗਿਆ, ਹਾਏ ਇੰਨਾ ਲੱਗ ਗਿਆ, ਇਹਨੂੰ ਐਂ ਸਾਰਾ ਇਕੱਠਾ ਕਰ ਲਾਂ।
ਹਾਂ,
ਹੂੰ।
ਆਏ ਨਹੀਂ ਵੀ ਖਰਚਾ ਹੁਣ ਪਰਿਵਾਰ ਕਿੱਡਾ, ਖਰਚਾ ਤਾਂ
ਗੱਲ ਤਾਂ ਉਹੀ ਹੈ। ਹਾਂ,
ਕਿੱਡਾ ਹੈ।
ਹੋਊਗਾ।
ਲੱਗਦਾ ਭਾਈ ਖਰਚਾ ਤਾਂ।
ਨੂੰ ਪਤਾ 200 ਤੋਂ ਘੱਟ ਤਾਂ ਸਬਜ਼ੀ ਨਹੀਂ ਆਉਂਦੀ ਲੈ ਅੱਜ
ਹੈ ਹੀ ਨਹੀਂ।
ਹੂੰ
ਕੱਲ੍ਹ।
ਕਿੱਥੇ ਆਉਂਦੀ ਹੈ ਭੈਣੇ, ਕਿੱਥੇ ਆਉਂਦੀ?
ਹਾਂ, ਇੰਨੀ ਮਹਿੰਗੀ ਹੋਈ ਪਈ ਐ।
ਉਹ ਤਾਂ ਉਹ ਗੱਲਾਂ ਤਾਂ ਯਾਦ ਨਹੀਂ ਨਾ, ਉਹ ਨਹੀਂ ਯਾਦ ਜਿਹੜੀਆਂ ਨਿੱਤ ਦੀਆਂ। ਉਦੋਂ ਤਾਂ ਬੈਠੀ ਮਾਂ ਕਹਿੰਦੀ ਸੀ ਫੋਨ ਕਰਦੇ ਕੁਲਦੀਪ ਫਲਾਨੀ ਚੀਜ਼ ਲਿਆਊ, ਫਲਾਨੀ ਨੂੰ ਜੀ ਕਰਦਾ ਮੇਰਾ ਤੇ
ਹੂੰ
ਮਾਂ ਦੇਖ ਲੈ ਆ ਕਿ ਉਦੋਂ ਕਿਉਂ ਨਾ ਸਿਉਣਾ ਕਰਾਇਆ ਫਿਰ ਭਾਈ, ਮੈਂ ਕਿਹਾ ਤੂੰ ਕਹਿ ਦਿੰਦੀ ਸਿਉਣਾ ਕਰਾ ਲੈਂਦੇ।
ਚੀਜ਼ ਨੂੰ। ਤੇ ਉਦੋਂ ਮੈਂ ਇਹਨੂੰ ਆਖਿਆ ਭੈਣੇ ਕੇਰਾਂ ਅਸੀਂ ਜਦੋਂ ਮੈਂਸ ਵੇਚੀ, ਇਹ ਕਹਿੰਦਾ ਕਿ ਆਹ ਮੈਂਸ ਵਾਲੇ ਪੈਸੇ ਕਿ ਤੁਸੀਂ ਰੱਖ ਲਓ, ਭਾਵੇਂ ਦਰਾਣੀ ਜਠਾਣੀ ਆਪਦੀ ਚੀਜ਼ ਬਣਾ ਲਓ। ਮੈਂ ਇਹਨੂੰ ਆਖਿਆ ਨਹੀਂ, ਮੈਂ ਕਿਹਾ ਆਪਾਂ ਸਿਉਣਾ ਕਰਾ ਲੈਣੀਆਂ ਤੇ ਮੈਂ ਕਿਹਾ ਕਾਂਟੇ ਕਰਾ ਕੇ ਰੱਖ ਲੈਣੀਆਂ ਦੋ ਜੋੜੀਆਂ।
ਹਾਂ,
ਮੈਨੂੰ ਕਹਿੰਦੀ ਕੀ ਕਰਨੇ ਆ ਕਾਂਟੇ ਕਰਾ ਕੇ? ਉਦੋਂ ਉਹਨਾਂ ਦੀ ਜ਼ਮੀਨ ਬਣਦੀ ਸੀਗੀ ਬਾਲੇ ਕੀ, ਤੇ ਉਦੋਂ ਉਹ ਜ਼ਮੀਨ ਤੇ ਭਰਨ ਨੂੰ ਕਹਿੰਦੀ ਦੇ ਦੇ ਮੁੰਡਿਆਂ ਨੂੰ ਪੈਸੇ, ਤੇ ਮੇਰੇ ਪੁੱਤ ਨੇ ਤਾਂ ਡੂਢ ਕਿੱਲਾ ਹੋਰ ਨਾਲ ਰਲਾਤੀ, ਇਹਦੀ ਕੀ ਰੀਸ ਕਰ ਲੂਗੀ?
ਦੇਖ ਲੈ। ਹਾਂ, ਉਹ ਨਹੀਂ ਨਾ ਪਤਾ ਇਹਨੂੰ ਛੱਡਣ ਨੂੰ ਕੀ ਪਤਾ ਸੀ ਵੀ ਜ਼ਮੀਨ ਕਿਵੇਂ ਖਰੀਦਣੀ ਆ, ਕਿਵੇਂ ਕਰਨਾ ਕੁਛ।
ਆ
ਹਾਂ, ਇਹ ਤੋਂ ਤਾਂ ਲੋਕ ਬਾਏ ਤਾਂ ਭਾਵੇਂ ਲੈ ਜਾਂਦੇ, ਇਹਨੂੰ ਬਾਏ ਦਿੰਦੇ ਨਹੀਂ ਸੀ ਜ਼ਮੀਨ।
ਹੂੰ। ਹਾਂ,
ਨਾਲੇ ਹੁਣ ਦੇਖ ਲਈ,
ਇਹਨੂੰ ਉੱਥੇ ਇਹਨੂੰ ਤਾਂ ਨਾਲ ਲੋਕ ਤਾਂ ਕੀ ਕਹਿੰਦੇ ਹੁੰਦੇ ਆ ਉਹਨਾਂ ਨੂੰ, ਗੰਜੂ ਆ ਕੀ ਆ ਉਹਦਾ ਨਾਂ,
ਉਹ ਗੇਲੇ ਕੇ।
ਗੇਲੇ ਕੇ ਵੀ ਤੇ ਇਧਰ ਨੀਲੇ ਕੇ ਜਿਹੜੇ, ਉਹਨਾਂ ਨਾਲ ਤਾਂ ਇਹਦੀ ਬਣਦੀ ਨਹੀਂ।
ਹਾਂ,
ਤੇ ਮੈਂ ਉੱਥੇ ਜਾਣੋਂ ਹਟ ਗਿਆ, ਇਹਨੂੰ ਤਾਂ ਉੱਥੇ ਰੱਖ ਹੀ ਦੇਣਗੇ ਉਹ ਪਾਣੀ ਪੂਣੀ ਤੇ ਗਏ ਨੂੰ, ਮੈਂ ਕਹਿਣਾ ਹੈਂ।
ਪਤਾ ਹੀ ਫਿਰ ਇਹਨੂੰ ਲੱਗੂਗਾ।
ਲੋੜ ਹੀ ਨਹੀਂ ਪੁੱਤ, ਜਦੋਂ ਆਪਣੇ ਨਾਲ ਨਿਬੜ ਤਿਬੜ ਹੀ ਗਿਆ।
ਹਾਂ, ਹੁਣ ਤਾਂ ਅਗਲੇ ਤੇ ਇੱਥੋਂ ਡਰਦੇ ਆ।
ਹਾਂ, ਹੁਣ ਤਾਂ ਅਗਲੇ ਨੂੰ ਆਏ ਆ ਵੀ ਉਹਦਾ ਸੁਭਾਅ ਭੈੜਾ ਮੁੰਡੇ ਦਾ।
ਚੱਲ ਮੈਂ ਤਾਂ ਐਂ ਕਹਿਣਾ ਵੀ ਆਪਾਂ ਤਾਂ ਚੁੱਪ ਹੀ ਰਹੋ ਹਜੇ ਤਾਂ, ਜੇ ਕੁਛ ਕਰਦੇ ਆ ਨਾਲੇ ਤਾਂ ਲੱਤ ਉੱਤੇ ਆ ਜੂਗੀ ਵੀ ਉਹਨਾਂ ਨੇ ਕਰਿਆ ਯਾਰ, ਅਸੀਂ ਕਿਹੜਾ ਕਰਿਆ ਬਾਈ।
ਚੱਲ ਕੋਈ ਨਾ, ਛੱਡ ਪਰੇ, ਦੇਖੀ ਜੋ ਕੀ ਬਣੂਗਾ। ਹਾਂ, ਚੁੱਪ ਕਰੋ ਹਜੇ। ਹਾਂ ਹਾਂ, ਬਸ ਆਪਾਂ ਚਾਰ ਬੰਦਿਆਂ 'ਚ ਕਹਿਣ ਜੋਗੇ ਹੋ ਜਾਂਗੇ ਵੀ ਭਾਈ ਦੇਖੋ ਇਹੀ ਕਰਦੇ ਆ, ਅਸੀਂ ਤਾਂ ਕਰਦੇ ਨਹੀਂ, ਜਿਵੇਂ ਇਹ ਕਹਿੰਦੇ ਉਵੇਂ ਅਸੀਂ ਤਾਂ ਇਹਨਾਂ ਦੇ ਮਗਰ ਆ।
ਹਾਂ ਵੀ ਅਸੀਂ ਤਾਂ
ਦੇਖ ਬੀਬੀ, ਜਿਵੇਂ ਕੋਈ ਲੋਟ ਆਉਂਦਾ ਗਾ ਠੀਕ ਹੈ। ਉਹ ਕਾਂ ਗਿਆਰੀ ਆਈ ਬੈਠੀ ਹੈ, ਉਹ ਵੀ ਲੂਤੀਆਂ ਲਾਉਂਦੀ, ਉਹ ਗੱਲ ਟਿਕਾਉਣ ਵਾਲੀ ਨਹੀਂ। ਹੁਣ ਤੂੰ ਰਹਿ 4 ਦਿਨ, ਜੇ ਕੋਈ ਸੱਥ ਪੰਚਾਇਤ ਸੱਦਣਗੇ ਤਾਂ
ਹੂੰ
ਨਹੀਂ, ਮੈਂ ਇੱਥੇ ਹੀ ਐ, ਮੈਂ ਇੱਥੇ ਹੀ ਐ, ਮੈਂ ਨਹੀਂ ਜਾਂਦੀ।
ਤੂੰ ਹੀ ਆਪੇ ਗੱਲ ਕਰ ਲਈ।
ਕੋਈ ਨਾ, ਦੇਖਦੇ ਆ ਇਹਨਾਂ ਨੂੰ ਦੋ ਚਾਰ ਦਿਨਾਂ 'ਚ ਕੀ ਕਰਦੇ ਆ ਕੀ ਨਾ।
ਹਾਂ, ਅਸੀਂ ਤਾਂ ਗੱਲ ਮਾਂ ਪੁੱਤਾਂ ਨੇ ਤੇਰੇ ਤੇ ਛੱਡੀ ਹੈ, ਜਿਵੇਂ ਤੂੰ ਕਰ ਦੇਂਗੀ ਸਾਨੂੰ ਮਨਜ਼ੂਰ ਆ, ਭਾਵੇਂ ਸਾਨੂੰ ਤਾਂ ਟਿੱਬੇ ਦੇ ਦੇ, ਸਾਨੂੰ ਤਾਂ ਤੇਰੇ ਆਖੇ ਟਿੱਬੇ ਵੀ ਮਨਜ਼ੂਰ ਆ।
ਹਾਂ ਹਾਂ, ਕੋਈ ਨਾ, ਮੈਂ ਕੱਲ੍ਹ ਨੂੰ ਵੀ ਜਾ ਕੇ ਆਉਂਗੀ, ਕੀ ਕਹਿੰਦੇ ਆ ਕੀ ਨਾ।
ਹਾਂ,
ਕੋਈ ਨਾ, ਜਾ ਕੇ ਆਉਂਗੀ ਕੱਲ੍ਹ ਨੂੰ।
ਤੂੰ
ਚੱਲ ਮੈਂ ਚਾਹ ਬਣਾ ਲਾਂ ਘੁੱਟ।
ਹਾਂ, ਬਣਾ ਲਾ ਘੁੱਟ ਚਾਹ ਦੀ।
ਮੈਂ ਕਹਿਣਾ ਤੂੰ ਮਾਸੀ ਨੂੰ ਸਮਝਾ, ਇਹਨਾਂ ਦਾ ਕੀ ਆ, ਇਹ ਤਾਂ ਵੱਜਣਗੇ ਮੂਰਖ।
ਮੈਂ ਉਸੇ ਨੂੰ ਕੱਲੀ ਨਾਲ ਗੱਲ ਕਰੂੰਗੀ। ਹਾਂ
ਉਹਨੂੰ ਕਹਿ ਇਕੱਠੇ ਰਹੇ, ਸਾਣ ਮੰਨੀ ਦਾ ਹੁੰਦਾ, ਕਿ ਕਿੰਨਾ ਲੈ ਲੈ ਚੱਕ ਚੱਕ ਭੱਜਿਆ ਹਸਪਤਾਲਾਂ 'ਚ ਤੁਹਾਨੂੰ ਉਹ ਕਿ ਇਹ ਕਿੱਥੋਂ ਵਗ ਜਾਂਦਾ, ਇਹਨੂੰ ਕੀ ਪਤਾ ਉੱਥੇ ਹੈਂ।
ਹਾਂ, ਆਈਂ ਗੱਲ ਕਰੂੰਗੀ ਉਹਦੇ ਨਾਲ, ਕੱਲੀ ਨਾਲ ਗੱਲ ਕਰੂੰਗੀ। ਉਹ ਜਦੋਂ ਇਹਨਾਂ ਦੀ ਬਹੂ ਜੀ ਨਾ ਹੋਈ ਕੋਲੇ।
ਹੂੰ
ਹਾਂ, ਮੈਨੂੰ ਤਾਂ ਲੱਗਦੀ ਭੈੜੀ ਆ ਉਹ ਲੁਤਰੋ ਜੀ।
ਉਹ ਚੱਲ ਕੋਈ ਨਹੀਂ, ਕੇਰਾਂ ਦੇਖਦੇ ਹਾਂ ਆਪਾਂ ਨੂੰ ਕੀ ਹੈ, ਕਰੀ ਜਾਂਦੇ ਆ ਰੌਲਾ ਪਾ ਕੇ ਆਪੇ ਬਹਿ ਜਾਣਗੇ।
ਹਾਂ, ਚੱਲ ਆ ਜਾ, ਚਾਹ ਦੀ ਘੁੱਟ ਪੀ ਲਈਏ। ਭਾਈ ਜਾਣ ਰੌਲਾ ਉਹਨੂੰ ਬੂਝੜ ਨੂੰ ਪਤਾ ਨਹੀਂ ਸਤਾ ਨਹੀਂ, ਜਿਵੇਂ ਉਹ ਕਹਿ ਦਿੰਦੀ ਉਵੇਂ ਕਹਿ ਹਾਂ ਚ ਹਾਂ ਕਰੀ ਜਾਂਦਾ।
ਕਿਉਂ ਐਵੇਂ ਦਵਾ ਉਹਦਾ ਐਂ ਤਾਂ ਸਰਪੰਚ ਕੋਲ ਹੀ ਵੱਜਿਆ ਹੋਵੇ, ਕਹੀ ਨਹੀਂ ਮੈਂ ਸਰਪੰਚ ਕੋਲੇ ਜਾਣਾਗਾ।
ਹਾਂ, ਅੱਛਾ, ਭਾਗ ਜਾਣ ਤੇ ਫਿਰ ਕੋਈ ਨਾ, ਸਰਪੰਚ ਕੋਲੇ, ਸਰਪੰਚ ਆਪਾਂ ਨੂੰ ਬੁਲਾਊਗਾ ਹੀ।
ਹੋਰ ਹਾਂ।
ਹਾਂ, ਘਰੇ ਆ ਜਾਊਗਾ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ। ਹੋਰ ਵਧੀਆ Jagdev, ਅੱਜ ਅੰਦਰ ਬਹਿ ਜਾਂਦੇ ਆ।
ਹੋਰ ਠੀਕ ਆ ਚਾਚਾ ਜੀ? ਨਾ ਨਾ, ਬਸ ਚਾਚਾ ਜੀ ਅੰਦਰ ਬੈਠਣ ਦਾ ਕੀ ਹੈ, ਮੈਂ ਤਾਂ ਤੁਹਾਡੇ ਕੋਲ ਕੰਮ ਆਇਆ ਸੀਗਾ।
ਦੱਸੋ, ਆਪਾਂ ਕੰਮ ਕਰਨ ਵਾਸਤੇ ਆ।
ਮੈਂ ਤਾਂ ਤੁਹਾਡੇ ਕੋਲ ਆਇਆ ਸੀਗਾ, ਉਹ ਨਾ ਆਪਣੇ ਚਾਚੇ ਦਾ ਮੁੰਡਾ ਨਹੀਂ ਕੁਲਦੀਪ, ਇਕੱਠੇ ਹੀ ਰਹਿੰਦੇ ਹਾਂ ਅਸੀਂ।
ਹਾਂ ਦੀਪਾ। ਹਾਂ ਹਾਂ।
ਅਤੇ ਉਹ ਨਾ ਸਾਡਾ ਹੁਣ ਵਾਹਵਾ ਕਲੇਸ਼ ਜਿਹਾ ਪਿਆ ਪਿਆ।
ਤੁਹਾਡਾ ਕਾਹਦਾ ਕਲੇਸ਼ ਆ? ਵਧੀਆ ਪਰਿਵਾਰ ਆ ਯਾਰ, ਹੈਂ, ਅੱਡੋ ਅੱਡੀ ਰਹਿੰਦੇ ਹੋ, ਤੁਹਾਡਾ ਕਾਹਦਾ ਕਲੇਸ਼ ਆ?
ਅੱਡੋ ਅੱਡੀ ਤਾਂ ਰਹਿੰਦੇ ਹਾਂ ਚਾਚਾ ਜੀ, ਉਹਨਾਂ ਹਿਸਾਬ ਕਿਤਾਬ 'ਚ ਥੋੜ੍ਹਾ ਜਿਹਾ ਘਪਲਾ ਕਰ ਗਿਆ ਅਤੇ ਉਹ ਜਦੋਂ ਹੁਣ ਮੇਰੇ ਘਰ ਵਾਲੀ ਪੜ੍ਹੀ ਲਿਖੀ ਹੈਗੀ, ਉਹਨੇ ਹਿਸਾਬ ਕਿਤਾਬ ਦੇਖ ਲਿਆ, ਜਦੋਂ ਰਲਾਇਆ ਹਿਸਾਬ ਕਿਤਾਬ ਨਹੀਂ ਰਲਿਆ ਸਾਡਾ।
ਠੀਕ ਹੈ।
ਉਦੋਂ ਬਾਅਦ ਹੁਣ ਅਸੀਂ ਭੂਆ ਵਰਗੀਆਂ ਵੀ ਸੱਦ ਲਈਆਂ, ਵਾਹਵਾ ਰੌਲਾ ਪਿਆ ਪਿਆ। ਅਤੇ ਹੁਣ ਤੂੰ ਮੈਨੂੰ ਐਂ ਦੱਸ ਵੀ ਤੂੰ ਅੱਜ ਆਏਂਗਾ ਕਿ ਕੰਮ ਕੁੰਮ ਹੈ ਤਾਂ ਸੁਬਾਹ ਆ ਜੀ ਸੰਦੇਹਾ।
ਅੱਜ ਮੈਂ ਕਿਤੇ ਜਾਂਦਾ ਸੀ, ਜੇ ਅੱਜ ਟਾਈਮ ਹੋਇਆ ਤਾਂ ਮੈਂ ਅੱਜ ਜਾ ਆਊਂਗਾ। ਜੇ ਮੈਂ ਕਹਿੰਦਾ ਇਕੱਠੇ ਰਹੋ ਯਾਰ, ਬਾਹਲੀ ਬਰਕਤ ਹੈ, ਅੱਡ ਹੋ ਜਾਓਗੇ ਬਾਹਲਾ ਔਖਾ ਹੋ ਜਾਊਗਾ, ਇਕੱਲੇ ਇਕੱਲੇ ਹੈਗੇ ਹੋ ਤੁਹਾਡੇ, ਹੁਣ ਹੋਰ ਕੌਣ ਫਿਰ ਨਾਲ ਆਇਆ ਕਰੂਗਾ ਹੈਂ?
ਜੀ ਤਾਂ ਮੇਰਾ ਵੀ ਕਰਦਾ ਚਾਚਾ ਜੀ ਵੀ ਸਾਰੀ ਉਮਰ ਇਕੱਠੇ ਰਹਿੰਦੇ, ਪਰ ਕੀ ਗੱਲ ਕਰਗੇ, ਸਾਰੀ ਉਮਰ ਉਹਦੀ ਮਾਂ ਨੇ ਮੇਰੀ ਮਾਂ ਤੋਂ ਕੰਮ ਕਰਾਈ ਗਈ, ਹੁਣ ਮੈਂ ਉਹਦੇ ਥੱਲੇ ਕੰਮ ਕਰੀ ਗਿਆ ਕੁਲਦੀਪ ਦੇ ਥੱਲੇ ਤੁਹਾਡੇ ਸਾਹਮਣੇ।
ਉਹ ਚੱਲ ਐਂ ਸੀ ਨਾ, ਨਰਮਾਈ ਨਾਲ ਚੱਲੀ ਗਿਆ, ਤੁਹਾਡਾ ਕੁਛ ਬਣ ਵੀ ਗਿਆ ਫਿਰ। ਨਹੀਂ ਇਹੋ ਜਿਹੇ ਟਾਈਮ ਦੇ ਵਿੱਚ, ਜਿਹੜੇ ਟਾਈਮ 'ਚ ਤੁਸੀਂ ਲਿਆਏ ਹੋ ਨਾ ਕਬੀਲਦਾਰੀ ਚੱਕ ਕੇ, ਉਦੋਂ ਬਹੁਤ ਘਰ ਹਿੱਲ ਗਏ ਗਾਹਾਂ ਦੀ, ਹਜੇ ਤੱਕ ਸੂਤ ਨਹੀਂ ਆਏ।
ਬਸ
ਤੈਨੂੰ ਮੈਂ ਦੱਸਾਂ, ਇਹ ਕੰਮ ਨੇ ਬਰਕਤ ਹੈ, ਜੇ ਇਕੱਲੇ ਇਕੱਲੇ ਹੋ ਜਾਓਗੇ ਔਖੇ ਤੁਸੀਂ ਹੋਵੋਗੇ, ਮੇਰੇ ਤਾਂ ਕੋਈ ਨਹੀਂ, ਮੈਂ ਤਾਂ ਵਗ ਜੂੰਗਾ। ਉਹਨਾਂ ਨੂੰ ਕਹਿ ਦੂੰ, ਦੱਸ ਮੈਨੂੰ ਦੱਸ ਕਿਵੇਂ ਗੱਲਬਾਤ ਕਹਿਣੀ ਹੈ, ਮੈਂ ਜਾ ਕੇ ਗੱਲ ਕਰ ਲੂੰ ਕੁਲਦੀਪ ਨਾਲ।
ਚਾਚਾ ਜੀ ਮੇਰੀ ਗੱਲ ਸੁਣੋ, ਬਰਕਤ ਸਾਰਾ ਕੁਛ ਮੈਂ ਤੁਹਾਡੀ ਗੱਲ ਮੰਨਦਾ, ਠੀਕ ਹੈ। ਕੋਠੀ ਪਾ ਲਈ, ਇੱਕ ਪਾ ਲਈ ਹੈ ਨਾ, ਦੂਜੀ ਹਜੇ ਕਹਿੰਦੇ ਸੀ ਅਸੀਂ ਠਹਿਰ ਕੇ ਪਾਵਾਂਗੇ, ਠੀਕ ਹੈ। ਕੋਠੀ ਵੀ ਆਪਦੀ ਮੈਂ ਮੇਰੇ 'ਚ ਕਰਕੇ ਬਹਿ ਗਏ ਉਹ। ਮੈਂ ਚੱਲ ਕੋਈ ਗੱਲ ਨਹੀਂ, ਸਾਰੀਆਂ ਗੱਲਾਂ ਛੱਡੀਆਂ। ਹੁਣ ਤੁਸੀਂ ਐਂ ਦੇਖੋ ਚਾਚਾ ਜੀ, ਤੇਲ 'ਚ ਵੀ 50-50 60-60 ਹਜ਼ਾਰ ਦਾ ਘਪਲਾ ਹੈ ਨਾ, ਵਿਆਹ 'ਚ ਕਰ ਗਏ 5-7 ਲੱਖ ਦਾ ਘਪਲਾ। ਹੁਣ ਐਡੇ ਐਡੇ ਘਪਲੇ ਜਰ ਕੇ ਤਾਂ ਨਹੀਂ ਫਿਰ ਮੁੜ ਕੇ ਗਾਹਾਂ ਹੁੰਦਾ, ਉਹ ਤਾਂ ਆਪਦਾ ਕੁਛ ਨਾ ਕੁਛ ਬਣਾ ਜਾਣਗੇ, ਮੇਰਾ ਰਹਿ ਜੂ ਚਾਚਾ ਜੀ, ਮੈਂ ਕੀ ਕਰੂੰਗਾ।
ਚੱਲ ਕੋਈ ਨਹੀਂ, ਮੈਂ ਕਰਦਾ, ਜੇ ਤਾਂ ਅੱਜ ਟਾਈਮ ਨਾ ਹੋਇਆ ਮੈਂ ਅੱਜ ਫਿਰ ਕੁਲਦੀਪ ਕੋਲੇ ਮੈਂ ਜਾ ਕੇ ਆਊਂ, ਮੈਂ ਗੱਲ ਕਰੂੰਗਾ।
ਚੱਲ ਤੁਸੀਂ ਕਰਿਓ ਚਾਚਾ ਜੀ ਫਿਰ, ਅਸੀਂ ਨਹੀਂ।
ਹਾਂ, ਜੇ ਤਾਂ ਕੋਈ ਰੱਜ ਕੇ ਬਹਿੰਦੀ ਹੋਈ ਤਾਂ ਤੁਹਾਨੂੰ ਇਕੱਠੇ ਕਰ ਦਾਂਗੇ, ਨਹੀਂ ਅੱਡੋ ਅੱਡੀ ਤਾਂ ਕਿੱਡੀ ਵੱਡੀ ਗੱਲ ਆ, ਸਾਰਾ ਕੁਛ ਉਹ ਆ ਹੈਂ। ਕੋਈ ਤੁਹਾਡੀ ਕੋਈ ਜ਼ਮੀਨ ਦਾ ਉਹ ਨਹੀਂ, ਪੱਧਰੀ ਜ਼ਮੀਨ ਹੈ, ਇੱਕੋ ਹੀ ਜ਼ਮੀਨ ਹੈ, ਹੈਂ, ਮੋਟਰ ਲੱਗੀ ਹੈ, ਵਧੀਆ ਪਲਦਾ ਗਾ ਹੈਂ, ਕੋਈ ਐਂ ਨਹੀਂ ਗਾ ਬਸ ਨਰਮਾ ਹੁੰਦਾ, ਸਾਰੇ ਝੋਨਾ ਹੁੰਦਾ ਗਾ।
ਹੂੰ ਹੂੰ।
ਬਾਕੀ ਘਰ ਘੁਰ ਦਾ ਗਾ, ਜੋ ਕੋਈ ਮਾੜਾ ਮੋਟਾ ਹੁੰਦਾ ਉਹਨਾਂ ਨਾਲ ਗੱਲ ਕਰ ਲੂੰਗਾ ਹੈਂ, ਵੀ ਕਿਵੇਂ ਗੱਲਬਾਤ। ਜਿਵੇਂ ਕੋਠੀ ਦੀ ਕਹਿਣਾ, ਉਹ ਪੁਰਾਣਾ ਘਰ ਵੀ ਵਧੀਆ ਹੀ ਹੈ, ਹਜੇ ਕਿਹੜਾ ਕੋਈ ਐਡਾ ਉਹ ਆ, ਹਜੇ ਜਿੰਨਾ ਚਿਰ ਸਰਦਾ ਸਾਰ ਲਓ। ਪੈਸਿਆਂ ਦੀ ਕਰ ਦੂੰ ਮੈਂ, ਪੈਸਿਆਂ 'ਚ ਵੰਡ ਪਾ ਕੇ ਤੁਹਾਡਾ ਉਹ ਕਰ ਦਾਂਗੇ ਹੈਂ।
ਚੱਲ ਚਾਚਾ ਜੀ ਉਹ ਤਾਂ ਤੁਸੀਂ ਸਿਆਣੇ ਹੋ, ਜਿਵੇਂ ਮਰਜ਼ੀ ਕਰ ਲਿਓ।
ਕੋਈ ਐਡਾ ਉਲਝਣਬਾਜ਼ੀ ਵਾਲਾ ਨਹੀਂ ਗਾ।
ਅਤੇ ਬਾਕੀ ਇਹ ਗੱਲ ਸੀ, ਪਰ ਆ ਜਿਓ ਚੰਗਾ, ਭੂਆ ਵਰਗਿਆਂ ਨੂੰ ਅਸੀਂ ਅੱਜ ਰੱਖ ਲਾਂਗੇ ਅਤੇ ਫਿਰ ਅਸੀਂ ਕੱਲ੍ਹ ਨੂੰ ਘੱਲਾਂਗੇ ਭੂਆ ਵਰਗਿਆਂ ਨੂੰ।
ਨਾ ਨਾ ਨਾ, ਕੋਈ ਨਹੀਂ, ਮੈਂ ਸ਼ਾਮ ਤੱਕ ਜ਼ਰੂਰ ਆ ਜਾਊਂਗਾ। ਅੱਜ ਮੈਂ ਮਾੜਾ ਜਿਹਾ ਕੰਮ ਜਾ ਕੇ ਆਉਣਾ ਗਾ, ਬਸ ਮੈਂ ਜਾਂਦਾ ਹੀ ਸੀਗਾ ਹੁਣ ਹੈਂ।
ਹਾਂ ਹਾਂ ਹਾਂ। ਚੱਲ ਠੀਕ ਹੈ ਚਾਚਾ ਜੀ, ਆਇਓ ਜ਼ਰੂਰ।
ਹਾਂ, ਜੇ ਕੋਈ ਚਾਹ ਪਾਣੀ ਪੀਣਾ ਤਾਂ ਆ ਜਾ।
ਨਾ ਨਾ ਬਸ ਚਾਚਾ ਜੀ, ਸਤਿ ਸ਼੍ਰੀ ਅਕਾਲ।
ਨਾ ਨਾ, ਕੋਈ ਨਹੀਂ। ਹੈਂ, ਕਮਾਲ ਦੀ ਗੱਲ ਹੈ ਯਾਰ, ਇਹਨਾਂ ਦਾ ਪਰਿਵਾਰ ਤਾਂ ਬਾਹਲਾ ਵਧੀਆ ਸੀਗਾ। ਚੱਲ ਮੈਂ ਜਾ ਕੇ ਆਊਂ ਦੀਪੇ ਕੋਲੇ, ਇਹੋ ਜਿਹਾ ਮੁੰਡਾ ਹੈ ਤਾਂ ਹੈ ਨਹੀਂ ਉਹ ਯਾਰ, ਵੀ ਇਹ ਘਪਲਾ ਕਹਿੰਦਾ, ਘਪਲਾ ਕਰਨ ਨੂੰ ਐਡਾ ਕੀ ਸੀਗਾ, ਸਿੱਧਾ ਸਾਦਾ ਸਾਹਬ ਹੈ ਇਹਨਾਂ ਦਾ ਕੋਈ ਹੈਂ। ਚੱਲ ਕੋਈ ਨਹੀਂ, ਕੁਲਦੀਪ ਕੋਲੇ ਜਾਂਦਾ ਮੈਂ ਆ ਕੇ ਹੱਥ ਨੇ।
ਭੂਆ, ਤੈਨੂੰ ਇੱਕ ਗੱਲ ਪੁੱਛਾਂ?
ਪੁੱਛ।
ਸਾਡੀ ਵੱਡੀ ਭੂਆ ਹੈਗੀ, ਇਹ ਤੇਰੀ ਅਸਲੀ ਭੈਣ ਹੈ?
ਹਾਂ। ਕੁੜੇ ਪੁੱਤ, ਹੈ ਤਾਂ ਅਸਲੀ ਓ ਭੈਣ, ਤੈਨੂੰ ਨਹੀਂ ਪਤਾ ਵਿਚਲੀ ਗੱਲ ਦਾ। ਵਿਚਲੀ ਗੱਲ ਦੀ ਮੈਂ ਦੱਸਦੀ ਆ ਤੈਨੂੰ। ਤੇ
ਤੇਰੇ ਨਾਲ ਤਾਂ ਬਾਹਲੀ ਨਫ਼ਰਤ ਕਰਦੀ ਹੈਗੀ, ਦੇਖਿਆ ਕਿਵੇਂ ਬੋਲਦੀ ਤੀ ਅੱਜ ਲੈ।
ਮੈਨੂੰ ਪਤਾ ਲੱਗ ਗਿਆ ਪੁੱਤ, ਤੂੰ ਕੀ ਪੁੱਛਣਾ ਚਾਹੁੰਦੀ ਵੀ ਐ ਭੱਜ ਭੱਜ ਤੈਨੂੰ ਕਿਉਂ ਬੋਲਦੀ ਐ।
ਹਾਂ।
ਮੈਨੂੰ ਪਤਾ ਕਿਉਂ ਬੋਲਦੀ ਐ। ਇਹ ਆਪਦੇ ਦਿਓਰ ਨੂੰ ਵੀ ਮੇਰਾ ਰਿਸ਼ਤਾ ਕਰਾਉਣਾ ਚਾਹੁੰਦੀ ਸੀਗੀ। ਉਹ ਸੀ ਲੰਗੜਾ ਹੈ, ਤੇ ਉਹ ਭਾਈ ਇਹਨਾਂ ਨੇ ਹੋਣ ਨਹੀਂ ਦਿੱਤਾ ਤੇਰੀ ਮੰਮੀ ਹੋਰਾਂ ਨੇ, ਵੀ ਭਾਈ ਇਹ ਲੰਗੜਾ ਹੈਗਾ ਤੇ ਸਾਡੀ ਕੁੜੀ 'ਚ ਕਿਹੜਾ ਕੋਈ ਕਮੀ ਹੈਗੀ ਐ ਵੀ ਇਹਨੂੰ ਲੰਗੜੇ ਨੂੰ ਕਰੀਏ।
ਅੱਛਾ। ਹੂੰ।
ਇਹ ਧੱਕੇ ਨਾਲ ਉੱਥੇ ਕਰਾਉਣ ਨੂੰ ਫਿਰੇ, ਉਹ ਦੂਜੀ ਭਾਬੀ ਵੀ ਕਰਾਉਣ ਨੂੰ ਫਿਰਦੀ ਸੀਗੀ। ਇਹ ਦੋਨੇ ਰਾਜੀ ਸੀਗੀਆਂ, ਇਹ ਰਾਜੀ ਨਹੀਂ ਸੀ ਤੇਰੀ ਮੰਮੀ।
ਇਹ ਗੱਲ ਤੋਂ ਬਸ ਉਦੋਂ ਦੀ ਨਫ਼ਰਤ ਜੀ ਕਰਨ ਲੱਗ ਗਈ। ਹੁਣ ਮੈਂ ਵਧੀਆ ਆਪਦੇ ਘਰੇ ਸੌਖੀ ਆ, ਹੁਣ ਇਹ ਤੋਂ ਜਰ ਨਹੀਂ ਹੁੰਦਾਗਾ ਵੀ ਇਹ ਇੰਨੀ ਸੌਖੀ ਆ, ਕਿੱਥੇ ਮੈਂ ਲੰਗੜੇ ਦੇ ਕਰਾਉਂਦੀ ਸੀ।
ਲੈ ਕਮਾਲ ਹੈ, ਇੱਕ ਭੈਣ ਹੋ ਕੇ ਹੈਂ ਦੂਜੀ ਭੈਣ ਦਾ ਰਿਸ਼ਤਾ ਉਹ ਲੰਗੜੇ ਨੂੰ, ਕਮਾਲ ਹੈ।
ਹਾਂ
ਮੈਂ ਤਾਂ ਹੈਰਾਨ ਆ, ਇਹੋ ਜਿਹੀਆਂ ਭੈਣਾਂ ਵੀ ਹੁੰਦੀਆਂ ਨੇ ਕਿਤੇ।
ਕੁੜੇ ਪੁੱਤ।
ਨਾ ਦੱਸ ਇਹਨੂੰ ਕੀ ਲਾਲਚ ਸੀਗਾ ਉਹਦਾ ਰਿਸ਼ਤਾ ਕਰਾਉਣ ਲਈ?
ਬਸ ਲਾਲਚ ਸੀਗਾ ਵੀ ਸਾਰੀ ਦਿਹਾੜੀ ਇੱਥੇ ਮੇਰੇ ਗੋਲਾ ਧੰਦਾ ਕਰੀ ਜਾਇਆ ਕਰੂਗੀ, ਲਾਲਚ ਆਹੀ ਸੀਗਾ। ਆ ਪਹਿਲਾਂ ਵਿਆਹ ਤੋਂ ਪਹਿਲਾਂ ਸਾਰੀ ਦਿਹਾੜੀ ਮੈਨੂੰ ਕੰਮ ਲਾਈ ਰੱਖਦੀ ਸੀ, ਆ ਹੁਣ ਫੇਰ ਵਿਆਹ ਤੋਂ ਬਾਅਦ ਕਹਿੰਦੀ ਸੀ ਵੀ ਚੱਲ ਵਿਆਹ ਕਰਾ ਦੂੰਗੀ ਦਾ ਲੰਗੜੇ ਨਾਲ, ਆਪੇ ਸਾਰੀ ਦੇ ਉਮਰ ਨਾਲੇ ਤਾਂ ਲੰਗੜਾ ਝੱਲਿਆ ਕਰੂਗਾ ਮੇਰੀਆਂ, ਨਾਲੇ ਇਹ।
ਗਲਤ ਗੱਲ ਹੈ ਭੂਆ ਇਹਦੇ ਵਾਸਤੇ ਤਾਂ। ਤਾਂ ਹੀ ਮੈਂ ਕਹਾਂ ਵੀ ਐਂ ਕਾਹਤੋਂ ਬੋਲਦੀ ਐ ਇਹ, ਵੀ ਕੋਈ ਤਾਂ ਗੱਲ ਹੋਊਗੀ, ਆਪਦੀ ਭੈਣ ਨਾਲ ਹੀ ਐਡਾ ਸ਼ਰੀਕਾ ਦੱਸ।
ਬਸ ਤੈਨੂੰ ਪਤਾ ਕਲਯੁੱਗ ਹੈ, ਕਲਯੁੱਗ ਚ ਕੌਣ ਭੈਣ ਤੇ ਕੌਣ ਭਰਾ।
ਸਹੀ ਗੱਲ ਹੈ ਭੂਆ, ਦੇਖ ਹੀ ਲਿਆ, ਮੈਂ ਤਾਂ ਸੁਣਦੀ ਹੁੰਦੀ ਸੀ ਆ ਗੱਲਾਂ, ਅੱਜ ਅੱਖੀ ਦੇਖ ਲਈਆਂ।
ਬਸ ਫਿਰ ਐਂ ਆ, ਬਥੇਰਾ ਮੈਂ ਤਾਂ ਇਹਦਾ ਬਥੇਰਾ ਕੀਤਾ ਹੈਗਾ ਚੰਦਰੀ ਨੇ, ਪਰ ਇਹਨੇ ਨਹੀਂ ਕਦੇ ਕੀਤਾਗਾ।
ਮੈਨੂੰ ਐ ਲੱਗਦਾ ਵੀ ਜਿਹੜੀ ਦੂਜੀ ਚਾਚੀ ਹੈਗੀ, ਇਹਨੂੰ ਵਧੀਆ ਸੂਟ ਸਾਟ ਦੇ ਆਉਂਦੀ ਹੋਣੀ, ਤਿਉਹਾਰ ਦੇ ਆਉਂਦੀ ਹੋਣੀ, ਤਾਂ ਹੀ ਐਂ ਕਰਦੀ ਆ, ਉਹਦਾ ਨਾ ਪੱਖ ਪੂਰਦੀ ਹੈ।
ਕੁੜੇ ਪੁੱਤ, ਮੈਨੂੰ ਕੀ ਪਤਾ ਸੀ ਵੀ ਆਹ ਕੁਛ ਹੋਊਗਾ। ਆ ਹੁਣ ਛੋਟੀ ਦੀ ਸਰਪੰਚੀ ਚੱਲਦੀ ਐ, ਉਹ ਬੋਲਦੀ ਆ ਮੂਹਰੇ ਪਰੜ ਪਰੜ, ਉਹੀ ਗੱਲ ਆ ਨਾ ਵੱਡੀ ਨੂੰ ਬੋਲਣ ਦੀ ਅਕਲ ਐ। ਉਹ ਤਾਂ ਵੀ ਭੈਣ ਐ, ਉਹ ਤਾਂ ਸੋਚੇ, ਉਹ ਮੈਨੂੰ ਵੀ ਸੌ ਸੌ ਕੁਛ ਬੋਲ ਗਈ।
ਕੋਈ ਨਾ ਭੂਆ, ਉਹਦਾ ਵੀ ਕੋਈ ਕਸੂਰ ਨਹੀਂ ਹੈਗਾ ਵੱਡੀ ਭੂਆ ਦਾ। ਉਹਨੂੰ ਜਿਵੇਂ ਪੱਟੀਆਂ ਪੜਾ ਕੇ ਲਿਆਏ ਨੇ, ਉਵੇਂ ਜਿਵੇਂ ਭਖੀ ਭਖਾਈ ਇੱਥੇ ਆ ਗਈ, ਸਾਰਾ ਗੁੱਸਾ ਉਹਨੇ ਆਪਣੇ ਤੇ ਕੱਢਤਾ। ਚੱਲ ਕੋਈ ਨਾ, ਮੈਂ ਤਾਂ ਉਹਦੇ ਜਮੀ ਗੁੱਸਾ ਨਹੀਂ ਹੈਗਾ, ਬੋਲ ਗਈ ਬੋਲ ਗਈ ਸੀ।
ਓਹੋ ਚਲ ਇਹਨਾਂ ਨੂੰ ਤਾਂ ਬੋਲੀ ਜਾਂਦੀ ਐ, ਮੈਂ ਕੀ ਮਾੜਾ ਕਰਤਾ? ਮੈਂ ਤਾਂ ਹੁਣ ਕਦੇ ਮਿਲਦੀ ਆ ਉਹਨੂੰ, ਹੈ ਨਹੀਂ ਤਾਂ ਭੱਜ ਕੇ ਮਿਲੇ ਵੀ ਲੈ, ਮੇਰੀ ਭੈਣ ਐ ਛੋਟੀ, ਹੈ ਮਾਵਾਂ ਵਰਗੀਆਂ ਹੁੰਦੀਆਂ ਵੱਡੀਆਂ ਭੈਣਾਂ। ਹੈ
ਚੱਲ ਕੋਈ ਨਹੀਂ ਭੂਆ, ਜਦੋਂ ਉਹਦਾ ਗੁੱਸਾ ਠੰਡਾ ਹੋ ਗਿਆ ਨਾ, ਦੇਖੀ ਤੈਨੂੰ ਆਪ ਹੀ ਫੋਨ ਕਰ ਲੂ ਉਹ।
ਹਾਂ, ਕਿਹੜਾ ਫੋਨ ਕਰੂਗੀ, ਬਸ ਮੈਨੂੰ ਪਤਾ ਹੀ ਐ। ਆ ਦੇਖ ਲੈ ਕਿਵੇਂ ਬੋਲਦੀ ਸੀਗੀ, ਐਂ ਹੀ ਹੋਈ ਜਾਂਦਾ ਹੁਣ ਤਾਂ ਵੀ ਚੱਲ ਭਰਾ ਤਾਂ ਨਹੀਂ ਹੈ ਰਹਿ ਗਏ, ਭਰਾ ਹੈ ਨੀ ਗੇ, ਭੈਣ ਤਾਂ ਹੈਗੀ ਐ, ਉਹ ਤਾਂ ਸੋਚੇ ਮਾੜਾ ਮੋਟਾ।
ਕੀ ਕਹਿ ਸਕਦੇ ਆ ਭੂਆ, ਦੁਨੀਆ ਦੇ ਰੰਗ ਨੇ, ਜਿੰਨੇ ਮਰਜ਼ੀ ਦੇਖੀ ਚੱਲ। ਪੈਸੇ ਦੀ ਉਰੇ ਅਹਿਮੀਅਤ ਹੈ, ਬੰਦੇ ਦੀ ਕੋਈ ਅਹਿਮੀਅਤ ਨਹੀਂ।
ਸਹੀ ਗੱਲ ਹੈ ਪੁੱਤ, ਦੇਖ ਲੈ ਭੈਣਾਂ ਭਰਾਵਾਂ ਨੂੰ ਵੀ ਅੱਜ ਕੱਲ੍ਹ ਦੇਖ ਲੈ ਰਿਸ਼ਤਿਆਂ ਦੀ ਅਹਿਮੀਅਤ ਹੀ ਨਹੀਂ ਰਹਿ ਗਈ। ਨਹੀਂ ਤਾਂ ਦੇਖ ਲੈ ਆਪਾਂ ਤਾਂ ਤਰਸਦੇ ਆਂ ਭੈਣ ਭਰਾਵਾਂ ਨੂੰ, ਹੈਂ ਜਿਹਦੇ ਹੈ ਨੀ ਗੇ ਉਹਨਾਂ ਨੂੰ ਪੁੱਛ ਕੇ ਦੇਖ। ਹੁਣ ਮੇਰੇ ਭਰਾ ਹੈ ਨੀ ਗੇ, ਮੈਨੂੰ ਪਤਾ ਹੈਗਾ ਹੈਂ ਵੀ ਮੇਰੇ ਦਿਲ ਤੇ ਕੀ ਬੀਤਦੀ ਹੈ। ਉਹੀ ਗੱਲ।
ਚੱਲ ਕੋਈ ਨਹੀਂ, ਹੌਸਲਾ ਰੱਖ।
ਕੀ ਹੌਸਲਾ ਰੱਖਾਂ ਪੁੱਤ, ਮਨ ਹੀ ਬੜਾ ਕਦੇ ਕਦੇ ਤਾਂ ਖਰਾਬ ਹੁੰਦਾ ਹੈਗਾ। ਪਤਾ ਨਹੀਂ ਹੁਣ ਕੀ ਕਰਨਗੇ ਕੀ ਨਾ ਕਰਨਗੇ।
ਕਰਨਾ ਕੀ ਹੈ ਭੂਆ, ਜੋ ਸੱਚ ਹੈ ਉਹ ਸੱਚ ਹੈ।
ਚੱਲ ਪੁੱਤ, ਮੈਨੂੰ ਆ ਤਾਂ ਤਸੱਲੀ ਮਿਲ ਗਈ ਵੀ ਹੁਣ ਤੂੰ ਵਧੀਆ ਠੀਕ ਹੈ, ਤੂੰ ਬੋਲ ਕੇ ਇਹਨਾਂ ਨੂੰ ਸਿੱਧੇ ਕਰ ਲਏਂਗੀ।
ਭੂਆ, ਮੈਨੂੰ ਕੋਈ ਨੀਵਾਂ ਦਿਖਾਉਣ ਦਾ ਇਹਨਾਂ ਨੂੰ ਕੋਈ ਸ਼ੌਂਕ ਨਹੀਂ। ਮੈਨੂੰ ਇਹ ਹੈ ਵੀ ਬਸ ਇਹਨਾਂ ਦਾ ਹੱਕ ਨਾ ਖਾਣ, ਮੇਰੀ ਕੋਈ ਉਹਨਾਂ ਦੀ ਨਿੱਜੀ ਦੁਸ਼ਮਣੀ ਤਾਂ ਹੈ ਨਹੀਂ।
ਓਹੋ ਪੁੱਤ, ਮੈਨੂੰ ਇੰਨਾ ਤਾਂ ਪਤਾ ਹੈ ਵੀ ਤੂੰ ਤਾਂ ਐ ਚਾਹੁੰਦੀ ਐ ਵੀ ਉਹ ਇਹਨਾਂ ਨੂੰ ਵੀ ਇਹਨਾਂ ਦਾ ਹੱਕ ਮਿਲੇ। ਉਹ ਭੋਲਾ ਹੈ ਵਿਚਾਰਾ ਹੈ, ਇਹਨੂੰ ਸਮਝਣਾ ਚਾਹੀਦਾ ਵੀ ਉਹ ਤਾਂ ਨਰਮ ਹੈ। ਹੁਣ ਉਹ ਦੇਖ ਲੈ ਛੋਟੇ ਦੀ ਗੱਲ, ਉਹ ਤਾਂ ਘੜੀਆਂ ਬੰਨੀ ਫਿਰਦਾ, ਚੰਗੀ ਜੀਨ ਦੀ ਪੈਂਟ ਸ਼ਰਟ ਪਾਈ ਸੀ, ਆ ਜਵਾਕ ਦੇ ਉਹੀ ਗੱਲ ਟੁੱਟੇ ਜੋੜੇ।
ਕੀ ਸਮਝਾਵਾਂ ਮੈਂ ਇਹਨਾਂ ਨੂੰ, ਕੀ ਕਹਾਂ, ਜਮੀ ਨਹੀਂ ਪਾਣੀ ਪੈਣ ਦਿੰਦੇ ਪੈਰਾਂ ਤੇ।
ਆ ਮੇਰੀ ਵੱਡੀ ਭੈਣ ਹੈ, ਉਹਨੂੰ ਆ ਬਾਲਿਆਂ ਦੀ ਛੱਤ ਨਹੀਂ ਦਿੰਦੀ ਗੀ ਵੀ ਇਹਨਾਂ ਦੇ ਤਾਂ ਬਾਲਿਆਂ ਦੀ ਛੱਤ ਹੈ, ਹੈਂ ਆਪ ਇਹ ਚੰਗੀ ਕੋਠੀ 'ਚ ਬੈਠੇ ਆ। ਉਹ ਤਾਂ ਉਹੀ ਗੱਲ ਸ਼ਰਮ ਲੈ ਗਈ ਜਮੇ ਹੀ, ਕੀ ਕਰੇ ਕੋਈ।
ਚਲ ਕੋਈ ਨੀ।
ਚੱਲ ਦੇਖ ਲੈ ਤੇਰੀ ਮੰਮੀ ਕੀ ਕਰਦੀ ਹੈ।
ਹੋਰ ਠੀਕ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ
ਮੈਂ ਬਸ ਤੇਰੇ ਕੋਲੇ ਆਉਂਦਾ ਸੀਗਾ।
ਕਿਵੇਂ ਸਰਪੰਚ ਸਾਹਿਬ?
ਉਹ ਮੇਰੇ ਕੋਲ ਅੱਜ ਸੁਬਾਹ ਆ ਕੇ ਗਿਆ ਸੀ ਜਗਦੇਵ, ਕੋਈ ਥੋੜ੍ਹਾ ਰੌਲਾ ਰੂਲਾ ਗਾ।
ਸਾਡੇ ਲਈ ਵੱਡਾ
ਹਾਂ,
ਰੌਲਾ ਤਾਂ ਕੋਈ ਨਹੀਂ ਸਾਡਾ ਜੀ,
ਉਹ ਤਾਂ ਮੈਨੂੰ ਕਹਿੰਦਾ ਸੀ ਭੂਆ ਸੱਦ ਰੱਖੀਆਂ, ਸਾਰੀਆਂ ਗੱਲਾਂ ਦੱਸਦਾ, ਕਹਿੰਦਾ ਸਾਡੇ ਨਾਲ ਯਾਰ ਉਹ ਧੱਕਾ ਵਾਲਾ ਕਰੀ ਜਾਂਦਾ ਸਾਡਾ, ਕਹਿੰਦਾ ਉਹ ਕਰੋ, ਕਹਿੰਦਾ ਨਿਬੇੜਾ ਕਰਾਓ। ਇਹੋ ਜਿਹਾ ਤੁਹਾਡਾ ਕੀ ਫਰਕ ਪੈ ਗਿਆ?
ਦੱਸ ਕੇ ਗਿਆ ਫਿਰ ਸਾਰਾ ਕੁਛ ਹੈਂ।
ਦੱਸ ਸਾਰਾ ਕੁਛ ਸੀਗਾ ਤਾਂ ਹੀ ਆਉਂਦਾ ਸੀ। ਮੈਂ ਮੈਨੂੰ ਕਹਿ ਗਿਆ ਸੀ, ਕਹਿੰਦਾ ਮੇਰੀਆਂ ਭੂਆ, ਕਹਿੰਦਾ ਇਹ ਨਹੀਂ ਪਤਾ ਇੱਕ ਦੋ ਦਿਨ ਰਹਿਣ ਅਸੀਂ ਰੱਖੀਆਂ ਹੋਈਆਂ, ਕਹਿੰਦਾ ਸਾਡਾ ਤਾਂ ਨਿਬੇੜਾ ਕੇ ਜਾਓ, ਕਹਿੰਦਾ ਸਾਡਾ ਤਾਂ ਕਲੇਸ਼ ਬਾਹਲਾ ਵਧਿਆ ਪਿਆ ਕਹਿੰਦਾ।
ਸਰਪੰਚ ਸਾਹਿਬ ਗੱਲ ਪਤਾ ਕੀ ਆ, ਹੁਣ ਉਹ ਕਹਿੰਦੇ ਹੁੰਦੇ ਆ ਵੀ ਮੂਹਰੇ ਹੋਣ ਵਾਲੇ ਦੇ ਕਹਿੰਦੇ ਛਿੱਤਰ ਹੀ ਪੈਂਦੇ ਹੁੰਦੇ ਆ ਹੈਂ। ਹੁਣ ਜੇ ਮੈਂ ਮੂਹਰੇ ਹੋ ਕੇ ਕੰਮ ਕਰੂੰਗਾ, ਕੋਈ ਆੜ੍ਹਤੀਆਂ ਦੇ ਵਗ ਗਿਆ, ਸ਼ਹਿਰ ਵਗ ਗਿਆ, ਦਵਾਈ ਬੂਟੀ ਲਿਆਉਣਾ, ਆਸੇ ਪਾਸੇ ਦੇ ਕਿਸੇ ਦੇ ਮਰਗ 'ਤੇ ਜਾਂਦਾ, ਵਿਆਹ 'ਤੇ ਜਾਂਦਾ, ਉਹ ਹੁਣ ਜੇ ਖੇਤ ਆ ਉਹ ਤਾਂ ਇੱਕ ਥਾਂ, ਮੈਂ 100 ਥਾਂ, ਪਰਿਵਾਰ ਵੀ ਮੈਂ ਦੇਖਣਾ ਨਾ, ਉਹ ਹਿਸਾਬ ਕਿਤਾਬ ਦਾ ਚੱਕਰ ਆ।
ਠੀਕ ਹੈ, ਠੀਕ ਹੈ।
ਹੁਣ ਇਹਨਾਂ ਨੂੰ, ਹੁਣ ਜਗਦੇਵ ਨੂੰ ਕੀ ਹਿਸਾਬ ਕਿਤਾਬ ਆ, ਪੈਸੇ ਦਾ ਨਹੀਂ ਇਹਨੂੰ ਇੰਨਾ ਪਤਾ, ਤੇ ਇਹ ਕਹਿੰਦੇ ਆ ਕਿ ਤੁਸੀਂ ਸਾਡੇ ਪੈਸੇ ਖਾਂਦੇ ਹੋ ਕਿ ਸਾਂਝੇ ਖਾਤੇ 'ਚੋਂ।
ਚਲੋ ਤਾਂ ਖੇਤੀ ਖੁੱਤੀ ਕਰਦਾ ਗਾ। ਇਹੀ ਗੱਲ ਕਹਿ ਕੇ ਗਿਆ ਮੈਨੂੰ, ਕਹਿੰਦਾ ਉਹ ਆਪ ਕੋਠੀ 'ਚ ਬੈਠਾ, ਮੈਨੂੰ ਪੁਰਾਣਾ ਘਰ ਦੇ ਤਾ, ਅਤੇ ਕਹਿੰਦਾ ਪਤਾ ਨਹੀਂ ਕੋਈ ਪੈਸੇ, ਕਹਿੰਦਾ ਉਹ ਵੀ ਹੈ, ਕਹਿੰਦਾ ਊਂ ਸਾਡੇ ਤਾਂ ਸਿਰ ਤੋੜ ਦਿੰਦਾ ਆਏ ਵਾਰ, ਕਹਿੰਦਾ ਅਸੀਂ ਤਾਂ ਕੁਛ, ਕਹਿੰਦਾ ਸਾਡਾ ਤਾਂ ਖਰਚਾ ਹੀ ਹੈ ਨਹੀਂ ਕਹਿੰਦਾ ਪਰਿਵਾਰ ਦਾ।
ਹੁਣ ਤੁਸੀਂ ਖੇਤੀ ਕਰਦੇ ਹੋ ਜੀ, ਤੁਹਾਨੂੰ ਵੀ ਪਤਾ ਵੀ ਕਿੰਨੀ ਕੁ ਫਸਲ ਹੁੰਦੀ ਹੋਊ ਸਾਡੇ, ਤੁਹਾਨੂੰ ਸਾਰਾ ਕੁਛ ਹੀ ਪਤਾ ਬੰਦੇ ਨੂੰ। ਇਹ ਕਿਹੜਾ ਐ, ਇਹ ਤਾਂ ਮੇਰੇ ਸਾਲੇ ਖੁੱਲੇ ਅਸਮਾਨ 'ਚ ਪਈ ਆ ਯਾਰ ਹੈਂ।
ਹਾਂ ਹਾਂ, ਇਹ ਤਾਂ ਹਾਂ ਉਹੀ ਹੈ ਹੁਣ।
ਪੈਸੇ ਜਿਹੜੇ ਆਉਂਦੇ ਆੜ੍ਹਤੀਆ ਸਿੱਧੇ ਇੱਕ ਅਕਾਊਂਟ 'ਚ ਪਾਉਂਦਾ ਐਂਟਰੀ।
ਉਹ ਤਾਂ ਚੱਲ ਜਿਹਦੇ ਨਾਂ ਜਿਵੇਂ ਆਪਾਂ ਖਾਤਾ ਦਿੱਤਾ ਹੋਇਆ ਹੈਗਾ, ਹੁਣ ਤਾਂ ਸਿਸਟਮ ਹੀ ਦੂਜਾ ਹੈਗਾ, ਜਿਹਦੇ ਨਾਂ ਗੀ ਜੇ ਦੋ ਖਾਤਿਆਂ ਨਾਂ ਤਾਂ ਦੋ ਖਾਤੇ ਪੈਸੇ ਆਉਣਗੇ, ਉਦੋਂ ਬਾਅਦ ਚੱਲ ਆੜ੍ਹਤੀਆ ਉਹ ਕਰ ਦਿੰਦਾ ਗਾ, ਹਿਸਾਬ ਕਰਕੇ ਦੱਸ ਦਿੰਦਾ ਗਾ।
ਹਾਂ ਬਸ।
ਉਹ ਵਾਹਵਾ ਕੁਛ ਕਹਿੰਦਾ ਸੀ, ਕਹਿੰਦਾ ਆ ਕੇ ਜਾਓ, ਸਾਡਾ ਤਾਂ ਕਹਿੰਦਾ ਬਾਹਲਾ ਫਰਕ ਹੈ।
ਹਾਂ
ਮੈਂ ਕਹਿੰਦਾ ਕਿੱਡੀ ਕੁ ਵੱਡੀ ਗੱਲ ਹੈ ਯਾਰ, ਤੁਸੀਂ ਜੇ ਸਾਂਝੇ ਹੀ ਰੱਖ ਲਓ ਹੈਂ। ਹੁਣ ਭੂਆ ਆਈਆਂ ਹੋਈਆਂ, ਜੇ ਗੱਲ ਤਾਂ ਕੋਈ ਨਹੀਂ, ਪੰਚਾਇਤ ਵੀ ਆ ਜੂਗੀ, ਸਾਨੂੰ ਤਾਂ ਕੋਈ ਚੱਕਰ ਨਹੀਂ, ਅਸੀਂ ਤਾਂ ਇਹਨਾਂ ਇਕੱਠ 'ਚ ਬਰਕਤ ਆ।
ਮੈਂ ਤਾਂ ਆਪ ਕਹਿਣਾ।
ਉਹਨੂੰ ਇਹ ਗੱਲ ਸਮਝਾਈ ਸੀ, ਉਹ ਕਹਿੰਦਾ ਸਾਡਾ ਤਾਂ ਹੁਣ ਇਕੱਠ ਵਾਲਾ ਕਹਿੰਦਾ ਕੰਮ ਰਹਿਣ ਵਾਲਾ ਹੈ ਹੀ ਨਹੀਂ, ਸਾਨੂੰ ਤਾਂ ਕਹਿੰਦਾ ਬਾਹਲਾ ਘਾਟਾ ਪੈ ਗਿਆ ਕਹਿੰਦਾ।
ਹੂੰ ਤੁਸੀਂ ਐਂ ਦੇਖ ਲਓ, ਮੇਰਾ ਵਿਆਹ ਹੋਏ ਨੂੰ ਵੀ ਬਹੁਤ ਟਾਈਮ ਹੋ ਗਿਆ, ਮੇਰੇ ਘਰ ਵਾਲੀ ਨੇ ਆ ਕੇ ਅੱਜ ਤੱਕ ਕਾਪੀ ਚੱਕੀ ਹੈ ਹਿਸਾਬ ਵਾਲੀ?
ਹਾਂ
ਇਹਦੇ ਘਰਾਂ ਵਾਲੀ ਆਈ ਆ, ਉਹ ਲਾਉਂਦੀ ਇਹਨੂੰ ਉਂਗਲਾਂ, ਇਹ ਲੱਗਦੇ ਆ ਮਗਰ।
ਠੀਕ ਹੈ।
ਠੀਕ ਹੈ,
ਉਹ ਕਹਿੰਦੀ ਇੱਥੋਂ ਆਏ ਆ, ਇੱਥੋਂ ਆਏ ਆ, ਇੱਥੋਂ ਆਏ ਆ, ਇਹ ਤਾਂ ਕਰਕੇ ਸਾਡਾ ਕਲੇਸ਼ ਆ। ਮੈਂ ਤਾਂ ਕਿਹਾ ਮੈਂ ਜਿਹੜੀ ਜ਼ਮੀਨ ਰੱਖਣੀ ਆ ਯਾਰ ਤੂੰ ਮੋਟਰ ਵਾਲੀ ਰੱਖ ਲਾ, ਮੈਂ ਜੇ ਤੂੰ ਘਰ ਰੱਖਣਾ ਕੋਠੀ ਰੱਖ ਲਾ, ਮੈਂ ਤਾਂ ਕਿਸੇ ਪਾਸੇ ਨਹੀਂ ਭੱਜਦਾ।
ਠੀਕ ਹੈ।
ਮੈਂ ਕਿਹਾ ਤੇਥੋਂ
ਮੈਂ ਆਖਿਆ ਸੀ, ਮੈਂ ਕਿਹਾ ਯਾਰ ਊਂ ਤਾਂ ਚੱਲ ਤੁਹਾਡੀ ਵੰਡ ਵੰਡਾਈ ਤਾਂ ਕਿੱਡੀ ਕੁ ਵੱਡੀ ਗੱਲ ਆ, ਚੱਲ ਕਹਿੰਦਾ ਤੂੰ ਪੁਰਾਣੇ ਘਰ 'ਚ ਰਹਿੰਦਾ, ਮੈਂ ਚੱਲ ਮਾੜਾ ਮੋਟਾ ਉੱਧਰ, ਕਹਿੰਦਾ ਉੱਧਰ ਚੰਗਾ ਘਰ, ਕਹਿੰਦਾ ਮੈਂ ਚੱਲ ਤੈਨੂੰ ਉਹ ਕੀਮਤ ਪਾ ਕੇ ਉਹ ਕਰ ਦਾਂਗੇ, ਤੈਨੂੰ ਪੈਸੇ ਦਵਾ ਦਾਂਗੇ। ਕਹਿੰਦਾ ਮੈਨੂੰ ਤਾਂ ਕਹਿੰਦਾ ਕਿਵੇਂ ਕਰੋ ਸਾਡਾ ਨਿਬੜਾ ਕੇ ਜਾਓ, ਨਾਲ ਕਹਿੰਦਾ ਬਾਣ ਦਾ ਸਾਡਾ ਤਾਂ ਵੰਡਾ ਬਾਰਾ ਕਰਾਓ ਕਹਿੰਦਾ।
ਇਹਨੂੰ ਬੂਝਣ ਨੂੰ ਆਏ ਤਾਂ ਪਤਾ ਨਹੀਂਗਾ, ਜਿਹੜੇ ਘਰ 'ਚ ਇਹ ਬੈਠਾ ਇਹ ਰਜਿਸਟਰੀ ਵਾਲਾ, ਜਿਹੜਾ ਮੇਰੇ ਕੋਲੇ ਆ ਉਹ ਮੇਰੇ ਸਾਲਾ ਲਾਲ ਲਕੀਰ ਵਾਲਾ, ਤੇ ਮੈਨੂੰ ਕੀ ਆ, ਲੈ ਲੈ, ਮੈਨੂੰ ਤਾਂ ਫਾਇਦਾ ਇਹਦਾ।
ਠੀਕ ਹੈ, ਸਮਝ ਗਿਆ ਤੇਰੀ ਗੱਲ। ਚੱਲ ਉਹ ਤਾਂ ਗੱਲ ਕਰ ਲਾਂਗੇ, ਜੇ ਤਾਂ ਦੇਖ ਲਓ ਮੈਂ ਤਾਂ ਆ ਜਾਊਂਗਾ, ਸਾਨੂੰ ਤਾਂ ਟਾਈਮ ਦੇ ਦਿਓ ਹੈਂ, ਜੇ ਕੋਈ ਨਿਬੇੜਨਾ, ਜੇ ਤੁਹਾਡਾ ਵੀ ਊਂ ਭੂਆ ਵਰਗੀਆਂ ਜੇ ਨਿਬੇੜ ਕੇ ਜਾਂਦੇ ਤਾਂ ਬਾਹਲਾ ਵਧੀਆ ਗੱਲ ਆ, ਮੈਂ ਤਾਂ ਕਹਿੰਦਾ।
ਤੁਸੀਂ ਐਂ ਕਰੋ, ਤੁਸੀਂ ਉਹਦੇ ਕੋਲ ਹੀ ਜਾਓ, ਉਹਨੂੰ ਪੁੱਛ ਲਓ, ਕਹਿ ਵੀ ਉਹਨੇ ਕਿਹਾ ਵੀ ਜਿਵੇਂ ਕਰਨਾਗਾ ਵੀ ਕੋਈ ਨਹੀਂ, ਜਦੋਂ ਤੂੰ ਟਾਈਮ ਦੇ ਲਾ, ਕਹਿ ਜਿੱਥੇ ਪੰਚਾਇਤ ਰੱਖਣੀ ਆ, ਉਹ ਕਹਿੰਦਾ ਵੀ ਮੈਂ ਆ ਜਾਊਂਗਾ।
ਠੀਕ ਠੀਕ ਹੈ, ਚੱਲ ਕੋਈ ਨਹੀਂ।
ਹਾਂ ਠੀਕ, ਨਹੀਂ ਨਹੀਂ ਸਾਡੇ ਵੱਲੋਂ ਕੁਛ ਨਹੀਂ, ਕੋਲੇ ਕਾਪੀ ਧਰ ਕੇ ਹਿਸਾਬ ਕਰਾ ਦਾਂਗੇ।
ਅਤੇ ਤੁਹਾਡੇ ਬਿਨਾਂ ਤਾਂ ਕੋਈ ਉਹ ਨਹੀਂ ਗਾ। ਕਈ ਵਾਰ ਜੇ ਭਾਈ ਦੇਖ ਕੁਲਦੀਪ ਤੈਨੂੰ ਮੈਂ ਦੱਸ ਦਿੰਦਾ, ਕਿਉਂ ਤੂੰ ਰਿਹਾ ਮੋਹਰੀ, ਕਈ ਵਾਰ ਜੇ ਉਹਨੇ ਕਹਿ ਤਾ ਪਹਿਲ ਉਹਦੀ ਪਊਗੀ, ਆਪਾਂ ਤੈਨੂੰ ਮੈਂ ਦੱਸਤਾ, ਕਿਉਂਕਿ ਉਹ ਤਾਂ ਕਹਿੰਦਾ ਮੈਨੂੰ ਉਹ ਹੈ, ਕਹਿੰਦਾ ਜਿਵੇਂ ਤੁਸੀਂ ਕਰ ਦੋਗੇ, ਕਿਉਂ ਸਾਡਾ ਮਤਲਬ ਐ ਹੁਣ ਜੇ ਬੰਦੇ ਨੇ ਕਹਿ ਤਾ ਮੈਂ ਤਾਂ ਕੋਠੀ ਲੈਣੀ ਹੈ ਤਾਂ ਕੋਠੀ ਦਵਾਵਾਂਗੇ ਅਸੀਂ, ਜੇ ਉਹਨੇ ਕਹਿ ਤਾ ਕੋਠੀ ਤੈਨੂੰ ਛੱਡਾਂਗੇ ਫਿਰ ਕੀਮਤ ਪਾਵਾਂਗੇ ਭਾਈ।
ਮੈਂ ਕਿਹਾ ਜਦੋਂ ਮਰਜ਼ੀ ਜਿਵੇਂ ਤੁਸੀਂ ਕਹੋਗੇ ਤੁਹਾਡੀ ਗੱਲ ਸਿਰ ਮੱਥੇ ਆ।
ਹਾਂ ਅਤੇ ਐਂ ਤੁਹਾਡਾ ਉਹ ਮੋਟਰ ਦਾ ਹੁਣ ਦੇਖ ਇੱਕ ਆ ਬਾਣ ਸਾਰਾ ਪਾਲਦੀ ਆ, ਹੁਣ ਸਾਨੂੰ ਪਤਾ ਹੀ ਹੈ ਹੈਂ, ਉਹ ਤੁਹਾਡਾ ਅੱਧੋ ਅੱਧ ਹੋ ਸਕਦਾ।
ਹੂੰ
ਹੁਣ ਜੇ ਤੁਸੀਂ ਆਖੋ ਮੋਟਰ ਹੁਣ ਇਸ ਟਾਈਮ ਕੋਈ ਨਹੀਂ ਸਕੀਮ ਹੈ ਹੀ ਨਹੀਂ, ਨਾ ਲੱਗੇ ਇੰਨਾ ਛੇਤੀ ਹੈਂ, ਉਹ ਤੁਹਾਡਾ ਸਾਰਾ ਸਿਸਟਮ ਕਰ ਦਿਆਂਗੇ। ਚੱਲ ਮੈਂ ਅੱਜ ਜਾ ਕੇ ਆਉਣਾ ਉਹਦੇ ਕੋਲ, ਮੈਨੂੰ ਕਿਹਾ ਸੀਗਾ।
ਤੁਸੀਂ ਜਾਇਓ ਕੋਈ ਨਹੀਂ।
ਹਾਂ ਮੈਂ ਜਾ ਕੇ ਆਉਣਾ ਹੈ। ਚੱਲ ਠੀਕ ਹੈ ਕੁਲਦੀਪ ਹੈਂ।
ਠੀਕ ਹੈ ਜੀ। ਭਾਵੇਂ ਨਾ ਪੰਗਾ ਹੀ ਹੋ ਗਿਆ, ਮੈਨੂੰ ਤਾਂ ਐਂ ਸੀ ਨੇ ਕਿਹੜਾ ਸਰਪੰਚ ਕੋਲੇ ਜਾਣਾ ਯਾਰ। ਹੁਣ ਕੀ ਕਰਾਂਗੇ, ਮੇਰੇ ਸਾਲ ਦਾ ਕੋਠੀ ਵੀ ਨਾ ਜਾ ਵੜੇ, ਮੋਟਰ ਵੀ ਨਾ ਜਾ ਵੜੇ ਉੱਥੋਂ। ਚੱਲ ਦੇਖਦੇ ਹਾਂ ਕੋਈ ਕੇਰਾਂ ਤਾਂ ਹੁਣ ਸੱਚੇ ਬਣਨਾ ਹੀ ਪਊ।
ਜਗਦੇਵ ਕੀ ਬਣਿਆ ਪੁੱਤ, ਸਰਪੰਚ ਕੀ ਕਹਿੰਦਾ ਫਿਰ?
ਬਣਨਾ ਕੀ ਆ ਭੂਆ ਜੀ, ਕਹਿੰਦਾ ਸੀਗਾ ਵੀ ਹੱਥ ਨਹੀਂ ਆਊਂਗਾ, ਮੈਂ ਨਾਲ ਉਹ ਤੁਰੀ ਆਉਂਦੇ ਆ। ਚੱਲ ਆਹੋ।
ਅੱਛਾ ਲੈ ਆ ਗਿਆ।
ਜਗਦੇਵ
ਹਾਂਜੀ ਆ ਜਾਓ ਜੀ, ਆ ਜਾਓ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹਾਂ ਸਤਿ ਸ਼੍ਰੀ ਅਕਾਲ ਭੈਣੇ।
ਹੋਰ ਬਾਈ ਠੀਕ ਸੀ ਘਰੇ?
ਹਾਂ ਵਧੀਆ ਸਾਰੇ, ਆਪਣੇ ਦੱਸੋ ਪਰਿਵਾਰ ਕਿਵੇਂ ਠੀਕ ਹੈ?
ਹਾਂ ਬਾਈ ਵਧੀਆ। ਹੋਰ
ਹਾਂ ਜਗਦੇਵ ਮੈਂ ਜਾਇਆ ਸੀਗਾ, ਕੁਲਦੀਪ ਮਿਲ ਗਿਆ ਸੀ ਮੈਨੂੰ।
ਹਾਂਜੀ ਚਾਚਾ ਜੀ।
ਉਹ ਤਾਂ ਕਹਿੰਦਾ ਯਾਰ ਕੋਈ ਗੱਲ ਨਹੀਂ, ਕਹਿੰਦਾ ਹਿਸਾਬ ਦਾ ਕੋਈ ਗੜਬੜ ਨਹੀਂ, ਕਹਿੰਦਾ ਤੁਸੀਂ ਆ ਜਾਓ, ਕਹਿੰਦਾ ਤੁਸੀਂ ਦੇਖ ਲਿਓ ਕਹਿੰਦਾ।
ਉਹੀ ਗੱਲ ਹੋਈ ਚਾਚਾ ਜੀ, ਮੈਨੂੰ ਪਤਾ ਸੀ ਉਹ ਐਂ ਆਖੂਗਾ। ਕਿਉਂ ਆਖੂਗਾ? ਕਿਉਂਕਿ ਜਿਹੜਾ ਬੰਦਾ ਕਾਣਾ ਹੁੰਦਾ ਉਹ ਕਹਿੰਦੇ ਹੁੰਦਾ।
ਚੱਲ ਉਹ ਤਾਂ ਮੈਂ ਤੇਰੀ ਗੱਲ ਮੰਨ ਲਈ। ਉਹਨੂੰ ਮੈਂ ਸਾਰੀਆਂ ਗੱਲਾਂ ਆਖੀਆਂ ਸੀ, ਕੋਠੀ ਦੀ ਵੀ ਕਿਹਾ ਸੀ, ਉਹ ਕਹਿੰਦਾ ਤੇ ਕੋਠੀ ਦੀ ਦੇਖ ਲਓ ਜਿਵੇਂ ਤੁਸੀਂ ਕੀਮਤ ਪਾ ਦੋਗੇ ਮੈਂ ਤਾਂ ਉਨੀ ਕੀਮਤ ਦਾ ਕਹਿੰਦਾ ਉਹ ਕਰੂੰਗਾ ਹੈਂ, ਜੇ ਤੁਸੀਂ ਮੈਨੂੰ ਪੁਰਾਣਾ ਘਰ ਦਵਾ ਦੋਗੇ ਮੈਂ ਪੁਰਾਣਾ ਲੈ ਲੂੰ ਕਹਿੰਦਾ। ਗੱਲ ਕਰ ਉਹਨੂੰ ਨਾਰਾਜ਼ ਨਾ ਕਰੋ, ਕਹਿੰਦਾ ਉਛਲ 'ਚ ਉਹਨੂੰ ਦਿਓ। ਮੈਂ ਮੋਟਰ ਦਾ ਉਹਨੂੰ ਇਹ ਕਹਿਤਾ ਸੀ, ਮੈਂ ਵੀ ਮੋਟਰ ਤਾਂ ਨਹੀਂ ਲੱਗਦੀ, ਦੇਖ ਕੱਲ੍ਹ ਨੂੰ ਤੁਸੀਂ ਮੋਟਰ ਆਖੋ, ਕਹਿੰਦਾ ਬਾਣ ਸਾਡਾ ਪਾਲਦੀ ਆ, ਅੱਧੋ ਦੀ ਦਿਨ ਕਰਦਿਆ ਕਰਾਂਗੇ, 2 ਦਿਨ ਉੱਧਰ ਹੋ ਜਾਣਗੇ, 2 ਦਿਨ ਇੱਧਰ ਹੋ ਜਾਣਗੇ ਹੈਂ। ਬਾਕੀ ਭੈਣ ਜੀ ਮੈਂ ਤੁਹਾਨੂੰ ਐਂ ਕਹਿਣਾ ਗਾ, ਜੇ ਤੁਸੀਂ ਇਹਨਾਂ ਦਾ ਟਿਕਾ ਕਰਾ ਜਾਓ, ਇਕੱਠ ਵਰਗੀ ਹੈ ਤਾਂ ਕੋਈ ਰੀਸ ਨਹੀਂ ਗੀ, ਔਖੇ ਹੋਣਗੇ, ਇਕੱਲੇ ਇਕੱਲੇ ਹੈਗੇ ਇਹ, ਤੁਹਾਡੇ ਕੋਲੇ ਜਾਣਗੇ, ਇੱਕ ਖੇਤ ਸਾਂਭਿਆ ਕਰਨਗੇ, ਘਰ ਪਰਿਵਾਰ ਸਾਂਭਣਗੇ।
ਬਾਈ ਮੇਰੀ ਗੱਲ ਸੁਣ, ਮੈਂ ਤਾਂ ਕਹਿੰਦੀ ਆ ਵੀ ਇਕੱਠ ਵਰਗੀ ਰੀਸ ਨਹੀਂ। ਗੱਲ ਕਰ, ਉਹਨਾਂ ਨੇ ਇਹਨਾਂ ਨੂੰ ਕੁਛ ਸੋਚਿਆ? ਇਹਨਾਂ ਨੂੰ ਉਹੀ ਗੱਲ ਹੁਣ ਬੁੱਧੂ ਬਣਾਈ ਜਾਂਦੇ ਆ ਹਰੇਕ ਗੱਲ 'ਚ। ਹੁਣ ਹਿਸਾਬ ਕਿਤਾਬ ਜਦੋਂ ਇਹ ਜਾਂਦਾ ਉਹ ਛੋਟਾ ਕੁਲਦੀਪ, ਉਦੋਂ ਇਹਨੂੰ ਵੀ ਲਿਜਾਇਆ ਕਰੇ ਭਾਈ ਨਾਲ।
ਦੇਖ ਭੈਣੇ, ਉਹ ਤਾਂ ਇਹਨੇ ਫਿਰ ਪਹਿਲਾਂ ਮੁੱਦਾ ਚੱਕਣਾ ਸੀਗਾ, ਇਹ ਕਿਹੜਾ ਕੋਈ ਅੱਜ ਦਾ ਗਾ, ਇਹ ਤਾਂ 20 ਸਾਲ ਹੋ ਗਏ ਹਿਸਾਬ ਕਿਤਾਬ ਚੱਲੀ ਜਾਂਦੇ ਨੂੰ।
ਬਾਈ ਇਹ ਤਾਂ ਭੋਲਾ ਸੀਗਾ ਵਿਚਾਰਾ ਜਵਾਕ, ਇਹ ਮਗਰ ਲੱਗੇ ਉਵੇਂ ਹੀ ਲੱਗ ਗਿਆ ਮਗਰ। ਹੁਣ ਇਹ ਤਾਂ ਪੜ੍ਹਿਆ ਲਿਖਿਆ ਘੱਟ ਹੈ, ਉਹ ਪੜ੍ਹਿਆ ਲਿਖਿਆ ਵੱਧ ਹੈ।
ਚੱਲ ਭੈਣੇ ਹੁਣ ਮੰਨ ਲੈਂਦੇ ਹਾਂ ਇਹ ਪੜ੍ਹਿਆ ਲਿਖਿਆ ਘੱਟ ਆ, ਅਤੇ ਫਿਰ ਉਦੋਂ ਬਾਅਦ ਹਿਸਾਬ ਫਿਰ ਇਹ ਕਰਿਆ ਕਰੂਗਾ, ਫਿਰ ਤੁਸੀਂ ਕਹਿੰਦੇ ਪੜ੍ਹਿਆ ਲਿਖਿਆ ਘੱਟ ਆ, ਫਿਰ ਆੜ੍ਹਤੀਆਂ ਨਾਲ ਹਿਸਾਬ ਕਰ।
ਹੁਣ ਬਈ ਮੇਰੀ ਗੱਲ ਸੁਣ, ਹੁਣ ਬਹੂ ਆ ਗਈ ਪੜ੍ਹੀ ਲਿਖੀ,
ਹਿਸਾਬ ਤਾਂ ਮੈਂ ਕਰ ਲਿਆ ਕਰੂੰ ਚਾਚਾ ਜੀ ਥੋੜ੍ਹਾ।
ਠੀਕ ਹੈ ਜੀ।
ਹੁਣ ਉਹ ਵੱਧ ਪੜ੍ਹੀ ਲਿਖੀ ਹੈ। ਹੁਣ ਉਹਨੇ ਮੁੱਦਾ ਚੱਕਿਆ, ਉਹਨੇ ਜਦੋਂ ਹਿਸਾਬ ਕਿਤਾਬ ਕੀਤਾ ਤੇ ਭਾਈ ਇਹਦੇ 'ਚ ਹਿਸਾਬ ਕਿਤਾਬ 'ਚ ਤਾਂ ਘਪਲਾ ਹੀ ਬਾਹਲਾ।
ਚੱਲ ਤੁਸੀਂ ਐਂ ਕਰੋ, ਜਿਹੜਾ ਹਿਸਾਬ ਕਿਤਾਬ ਜਿਵੇਂ ਉਹ ਕਹਿੰਦਾ ਮੈਂ ਤਾਂ ਤੁਹਾਨੂੰ ਕਹਿੰਦਾ ਤੁਸੀਂ ਮੈਨੂੰ ਸੱਦ ਲਿਓ, ਕਹਿੰਦਾ ਹਿਸਾਬ ਕਿਤਾਬ ਦੁਬਾਰੇ ਕਰ ਲੈਂਦੇ ਹਾਂ। ਕਹਿੰਦਾ ਮੇਰੇ ਖਾਤੇ ਦੇਖ ਲਓ, ਕਹਿੰਦਾ ਹੋਰ ਮੈਂ ਕੀ ਕਰ ਸਕਦਾ, ਕਹਿੰਦਾ ਮੈਂ ਤਾਂ ਮੂਹਰੇ ਸੀ, ਮੇਰੇ ਤਾਂ ਉਹ ਗੱਲ ਹੋ, ਕਹਿੰਦਾ ਮੇਰਾ ਛਿੱਤਰ ਪੈਣ ਵਾਲੀ ਗੱਲ ਹੋਈ, ਕਹਿੰਦਾ ਮੈਂ ਤਾਂ 20 ਸਾਲ ਕਹਿੰਦਾ ਕਾਹਦੇ ਸਾਂਭੀ ਕਹਿੰਦਾ।
ਉਹ ਦੇਖ ਲਓ ਚਾਚਾ, ਹਿਸਾਬ ਕਿਤਾਬ ਹੀ ਪਿਆ ਚਾਚਾ ਜੀ, ਤੁਸੀਂ ਵੀ ਤੁਹਾਨੂੰ ਵੀ ਪਤਾ, ਤੁਸੀਂ ਵੀ ਖੇਤੀ ਕਰਦੇ ਰਹਿੰਦੇ ਹੋ, ਮੈਂ ਵੀ ਕਰਦਾ, ਮੈਂ ਇੰਨਾ ਬੁੱਧੂ ਹੈ ਨਹੀਂ ਜਿੰਨਾ ਉਹਨੇ ਬਣਾ ਰੱਖਿਆ, ਠੀਕ ਹੈ।
ਠੀਕ ਹੈ। ਠੀਕ ਹੈ। ਚੱਲ ਕੋਈ ਨਹੀਂ।
ਉਹਦਾ ਤੁਹਾਨੂੰ ਪਤਾ ਲੱਗ ਜੂ, ਅਸੀਂ ਕਾਪੀ ਲਿਆ ਕੇ ਰੱਖ ਦਾਂਗੇ, ਤੁਹਾਨੂੰ ਐਟੋਮੈਟਿਕ ਹੀ ਪਤਾ ਲੱਗ ਜੂ ਵੀ ਇੰਨਾ ਖਰਚਾ ਕਿਵੇਂ ਆਉਂਦਾ ਜਾਂ ਇੰਨੀ ਫਸਲ ਹੁੰਦੀ ਹੈ ਜਾਂ ਇੰਨੇ ਸਾਲਾਂ 'ਚ ਆਪਾਂ ਨੂੰ ਆਹ ਉਹ ਹੋਇਆ, ਨੁਕਸਾਨ ਹੋਇਆ ਫਸਲ ਦਾ, ਇਹ ਚੀਜ਼ ਹੈ ਜੀ।
ਠੀਕ ਹੈ।
ਹੈਂ, ਬਾਕੀ ਕੋਈ ਗੱਲ ਨਹੀਂ ਮਾਂ, ਤੂੰ ਕਰ ਗੱਲ, ਮੈਨੂੰ ਮਾੜਾ ਜਿਹਾ ਫੋਨ ਆਈ ਜਾਂਦਾ।
ਕੋਈ ਨੀ ਕੋਈ ਨੀ।
ਚੱਲ ਤੂੰ ਸੁਣ ਲਾ ਫੋਨ, ਕੋਈ ਨਹੀਂ।
ਗੱਲ ਭਾਈ ਹੁਣ ਐਂ ਵੀ ਆ, ਹੁਣ ਦੇਖ 2-4 ਸਾਲ ਜਿਹੜਾ ਪਹਿਲਾਂ ਵਿਆਹ ਕੀਤਾ, ਜਿਵੇਂ ਹੁਣ ਕੁੜੀ ਦਾ ਕੀਤਾ ਜਾਂ ਕੁਲਦੀਪ ਦਾ ਕੀਤਾ, ਮਹਿੰਗਾਈ ਦੇ ਹਿਸਾਬ ਨਾਲ ਤਾਂ ਫਿਰ ਉਹ ਤੈਨੂੰ ਪਤਾ ਵੱਧਦਾ ਹੀ ਹੈ ਕੰਮ, ਵੱਧਦਾ ਨਾ।
ਠੀਕ ਹੈ ਜੀ। ਉਹ ਤਾਂ ਖਰਚਾ ਵਧੀਆ ਜਾਂਦਾ, ਸਾਲ ਤੋਂ ਫਰਕ ਪੈ ਜਾਂਦਾ ਜੀ।
ਹਾਂ, ਜਦੋਂ ਇਹਨਾਂ ਦੇ ਵਿਆਹ ਸਾਂਝੇ ਘਰੇ ਹੋ ਗਏ, ਮੇਰੇ ਪੁੱਤ ਦਾ ਵੀ ਸਾਂਝੇ ਘਰੇ ਹੋ ਗਿਆ, ਬੇਸ਼ੱਕ 2 ਰੁਪਈਏ ਵੱਧ ਲੱਗ ਗਏ। ਹੁਣ ਉਹ ਐਂ ਕਹਿੰਦੇ ਆ, ਕਹਿੰਦੇ ਸਿਉਣਾ ਮਹਿੰਗਾ ਹੋ ਗਿਆ ਜਿਹੜਾ ਮੇਰੀ ਨੂੰਹ ਨੂੰ ਪਾਇਆ, ਵੀ ਉਦੋਂ ਸਿਉਣੇ ਦਾ ਰੇਟ ਘੱਟ ਸੀ।
ਨਾ ਪਾਇਆ ਤਾਂ ਉਹਨੇ ਹੋਊਗਾ ਜੀ, ਬਸ ਫੇਰ ਕਾਹਦਾ ਰੌਲਾ ਹੈਗਾ ਜੀ ਫਿਰ?
ਪਾਇਆ ਤਾਂ ਉਹਨਾਂ ਰੌਲਾ ਤਾਂ ਫਿਰ ਆਹੀ ਹੈ, ਰੌਲਾ ਤਾਂ ਫਿਰ ਮੈਂ ਹੀ ਪਾਉਣੀ ਆ।
ਨਾ ਜਦੋਂ ਮਹਿੰਗਾ ਹੋਵੇ ਭਾਵੇਂ ਸਸਤਾ ਹੋਵੇ, ਜਦੋਂ ਇੱਕੋ ਜਿਹਾ ਪਾਇਆ ਹੈਗਾ, ਇਹ 'ਚ ਕਾਹਦਾ ਰੌਲਾ ਹੈਗਾ?
ਫਿਰ ਉਹ ਤਾਂ ਉਹ ਗੱਲ ਹੋ ਗਈ, 25 ਸਾਲ ਪਹਿਲਾਂ ਤਾਂ 5-4 ਹਜ਼ਾਰ ਨੂੰ ਰੇਟ
ਹਾਂ, ਤੇ
ਹਾਂ
ਸੀਗਾ, ਹੁਣ ਤਾਂ ਲੱਖ ਤੋਂ ਟੱਪਿਆ ਪਿਆ ਹੈਗਾ ਫਿਰ ਜੇ ਹੁਣ।
ਫਿਰ ਐਂ ਤਾਂ ਹੁਣ ਜਦੋਂ ਹੁਣ ਵੱਡੀ ਦਾ ਕੀਤਾ ਦੇਖ, ਆਪਣੇ ਬਾਪੂ ਜੀ ਬੇਬੇ ਜੀ ਆਉਂਦੇ ਸੀ ਉਦੋਂ, ਉਦੋਂ ਤਾਂ ਸਿਉਣਾ ਹੀ ਬਾਹਲਾ ਸਸਤਾ ਸੀ।
ਹਾਂ ਹਾਂ,
ਤੇ ਉਦੋਂ ਫਸਲ ਵੀ ਉਨੇ ਕੁ ਦੀ ਹੁੰਦੀ ਸੀ ਜੀ, ਐਂ ਵੀ ਦੇਖੋ।
ਹਾਂ, ਇਹਦਾ ਹੁਣ ਕੀਤਾ ਦੇਖ, ਇਹਦੇ ਵਿਆਹ ਵੇਲੇ ਵੀ ਬਥੇਰਾ ਮਹਿੰਗਾ ਸੀ ਸਿਉਣਾ।
ਤੁਸੀਂ ਐਂ ਹਿਸਾਬ ਲਾ ਲਓ, ਹੁਣ ਫਸਲ ਹੁੰਦੀ ਹੈ 1.25 ਲੱਖ ਦੀ ਕਿੱਲੇ 'ਚੋਂ, ਉਦੋਂ ਹੁੰਦੀ ਸਾਰੇ ਸਾਲ 'ਚ 5-7 ਹਜ਼ਾਰ ਦੀ ਕਿੱਲੇ 'ਚੋਂ ਮਸਾਂ ਬਚਤ ਹੁੰਦੀ ਸੀ, ਫਿਰ ਗੱਲ ਉੱਥੇ ਹੀ ਹੋ
ਹਾਂ, ਉਹੀ ਗੱਲ ਹੈ ਨਾ।
ਹਿਸਾਬ ਨਹੀਂ ਲਾਉਂਦੇ ਬਾਈ, ਹਿਸਾਬ ਨਹੀਂ ਲਾਉਂਦੇ।
ਗਈ।
ਇਹ ਤਾਂ ਉਹੀ ਗੱਲ ਆ, ਪੁਰਾਣੀਆਂ ਗੱਲਾਂ ਨੂੰ ਲੈ ਕੇ ਬਹਿ ਜਾਂਦੇ ਆ, ਐਂ ਤਾਂ ਦੇਖਦੇ ਨਹੀਂ ਵੀ ਇੱਥੇ ਵਿਗੜੂ ਗੱਲ।
ਮੈਂ ਤਾਂ ਕਹਿੰਦਾ ਸੀ ਭਾਈ ਤੁਸੀਂ ਬਾਹਲਾ ਕਰਦੇ ਹੋ, ਰੋਟੀ ਅੱਡ ਕਰ ਲਓ, ਹਿਸਾਬ ਕਿਤਾਬ ਇਕੱਠਾ ਰੱਖ ਲਓ ਖੇਤੀ।
ਰੋਟੀ ਤਾਂ ਬਾਈ ਅੱਡ ਹੀ ਹੈ, ਰੋਟੀ ਤਾਂ ਅੱਡ, ਰੋਟੀ ਤਾਂ ਹੁਣ ਅਸੀਂ ਇੱਧਰ ਪਕਾਉਂਦੇ ਆ, ਉਹ ਉੱਧਰ ਪਕਾਉਂਦੇ ਆ। ਗੱਲ ਪਤਾ ਕੀ ਆ ਵੀ ਹੁਣ ਆੜ੍ਹਤੀਏ ਆੜ੍ਹਤੀਆਂ ਦਾ ਹਿਸਾਬ ਅੱਡੋ ਅੱਡੀ ਕਰਾ ਦੇ ਤੂੰ।
ਤੇ
ਇਹ ਆਪਦਾ ਭਾਵੇਂ ਥੋੜਾ ਲਿਆਉਣ, ਭਾਵੇਂ ਪੈਸੇ ਨਗਦ ਲਿਆਉਣ, ਭਾਵੇਂ ਕੁਛ ਲਿਆਉਣ।
ਫਿਰ ਐਂ ਕਰਾ ਦਿੰਦੇ ਆੜ੍ਹਤੀ ਨੇ ਤੁਹਾਡਾ ਖਾਤਾ ਖੁਲਵਾ ਦਿੰਦੇ ਹਾਂ ਜੀ।
ਹਾਂ
ਹਾਂ
ਹੁਣ ਆਹ ਝੋਨਾ ਆਊਗਾ, ਉਹ 'ਚ ਜਿੰਨਾ ਖਰਚਾ ਹੈਗਾ ਅੱਧੋ ਅੱਧੀ ਪਵਾ ਦਿੰਦੇ ਹਾਂ।
ਹਾਂ ਬਾਈ, ਮੈਂ ਵੀ ਐਂ ਕਹਿੰਦੀ ਸੀ।
ਜੇ ਕੋਈ ਤੁਹਾਨੂੰ ਉਹ ਲੱਗਦਾ ਵੀ ਕੋਠੀ ਤੁਸੀਂ ਰਹਿਣਾ ਤਾਂ ਭਾਈ ਤੁਹਾਡੇ ਵੀ ਨਹੀਂ ਉਹ ਪੈਸੇ ਪਵਾ ਦਾਂਗੇ।
ਹਾਂ,
ਜੇ ਤੁਸੀਂ ਇੱਧਰ ਪੁਰਾਣੇ ਘਰ 'ਚ ਰਹਿਣਾ ਗਾ ਤਾਂ ਫਿਰ ਕੋਠੀ ਉਹਨਾਂ ਕੋਲ ਹੈਗੀ ਹੈ।
ਉਹ ਤਾਂ ਦੇਖ ਬਾਈ ਮੇਰੀ ਗੱਲ ਸੁਣ, ਜਿਵੇਂ ਸੋਨੂੰ ਪੰਚਾਇਤ ਵਾਲਿਆਂ ਨੂੰ ਚੰਗਾ ਲੱਗਦਾ ਉਵੇਂ ਦੋਨਾਂ ਭਰਾਵਾਂ ਨੂੰ ਇੱਕੋ ਜਿਹਾ ਵੰਡ ਕੇ ਦੇ ਦਿਓ, ਨਾ ਉਹਦਾ ਫਰਕ ਨਾ ਉਹਦਾ ਫਰਕ।
ਨਾ ਸਾਨੂੰ ਪੰਚਾਇਤ ਨੂੰ ਤੁਸੀਂ ਦੋਨੇ ਇੱਕੋ ਜਿਹੇ ਜੀ। ਸਾਨੂੰ ਐਂ ਵੀ ਜੇ ਤੁਸੀਂ ਕੋਠੀ ਰਹਿ ਕੇ ਰਾਜੀ ਹੋ ਤਾਂ ਤੁਹਾਨੂੰ ਵੀ ਉਹੀ ਖਰਚਾ ਪਾ ਦਾਂਗੇ, ਅਤੇ ਜੇ ਤੁਸੀਂ ਪੁਰਾਣੇ ਘਰ 'ਚ ਖੁਸ਼ ਹੋ ਤਾਂ ਉਹਨਾਂ ਨੂੰ ਉੱਧਰ ਖਰਚਾ ਪਾ ਦਾਂਗੇ।
ਉਹ ਤਾਂ ਮੇਰੀ ਗੱਲ ਸੁਣ, ਭਾਵੇਂ ਤਾਂ ਮੇਰੀ ਨੂੰਹ ਕਹਿੰਦੀ ਭਾਵੇਂ ਮੇਰਾ ਪੁੱਤ ਕਹਿੰਦਾ ਹਨਾ,
ਹੂੰ,
ਠੀਕ ਹੈ।
ਵੀ ਜਦੋਂ ਉਹ ਬੈਠੇ ਆ ਮੈਂ ਤਾਂ ਨਹੀਂ ਉਹਨਾਂ ਨੂੰ ਉਠਾਉਂਦੀ, ਮੇਰੇ ਸ਼ਰੀਕ ਹੈਗੇ।
ਮੈਂ ਹੀ ਕਹਿੰਦੀ ਆ ਭਾਬੀ,
ਠੀਕ ਹੈ ਜੀ।
ਠੀਕ ਹੈ ਨਾ।
ਜਿਵੇਂ ਤੈਨੂੰ ਲੋਟ ਲੱਗਦਾ, ਬਾਕੀ ਜਵਾਕਾਂ ਨਾਲ ਰਾਏ ਮਸ਼ਵਰਾ ਕਰ ਲਾ।
ਹਾਂ, ਚੱਲ ਭਾਈ ਆਪਦਾ ਬਸ ਇੰਨਾ ਕੁ ਕਰਵਾ ਦੇ ਤੂੰ ਵੀ, ਇੱਕ ਤਾਂ ਆੜ੍ਹਤੀਆਂ ਦੇ ਨਾ ਹਿਸਾਬ ਕਿਤਾਬ ਅੱਡ ਉਹਦਾ ਚਲਵਾ ਦੇ ਬਹੀ ਖਾਤਾ, ਤੇ ਇੱਕ ਭਾਈ ਚੱਲ ਜੇ ਫਸਲ ਜੇ ਇਕੱਠੀ ਕਰਦੇ ਆ ਤਾਂ ਵੀ ਉੱਥੇ ਜਾ ਕੇ ਅੱਧੋ ਅੱਧੀ ਹੋ ਜਾਣੀ ਆ ਉਹ ਤਾਂ।
ਉਵੇਂ ਕਰ ਲਓ ਭਾਈ। ਹਾਂ
ਚੱਲ ਤੁਸੀਂ ਐਂ ਕਰੋ ਜੀ, ਆਹ ਝੋਨਾ ਕਣਕ ਦੇਖ ਲਓ, ਜੇ ਵੀ ਕਣਕ ਤੱਕ ਨਾ ਤੁਹਾਡਾ ਨਿਭਿਆ, ਉਦੋਂ ਬਾਅਦ ਫਿਰ ਤੁਹਾਡਾ ਸਾਰਾ ਬਾਣ ਦਾ ਵੀ ਕਰ ਦਾਂਗੇ ਹੈਂ।
ਹੂੰ। ਹਾਂ, ਬਸ ਆਹ ਆਏ
ਹਾਂ
ਤੇ ਹੁਣ ਅੱਧ ਵਿਚਾਲੇ ਉਹ ਤਾਂ ਚੱਲ ਤੁਹਾਡੀ ਜਿੰਨਾ ਹੁਣ ਤੋਂ ਉਹ ਕਰ ਦਾਂਗੇ ਵੀ ਹੁਣ ਜਿਹੜਾ ਝੋਨਾ ਡਿੱਗੂਗਾ
ਆ ਵੀ ਕੋਈ ਥੋੜਾ ਖਾਵੇ, ਕੋਈ ਬਾਹਲਾ ਖਾਵੇ। ਹਾਂ
ਹੂੰ
ਦੇਖ ਲਾਂ ਖਰਚਾ ਕਿੰਨਾ ਹੈਗਾ, ਕੀ ਪਤਾ ਬਰਾਬਰ ਹੀ ਹੋਵੋ ਤੁਸੀਂ ਝੋਨਾ ਸਿੱਟ ਕੇ, ਜੇ ਬਰਾਬਰ ਹੋ ਗਏ ਜਿਹੋ
ਹਾਂ ਹਾਂ, ਕੋਈ ਗੱਲ ਨਹੀਂ ਉਹ ਤਾਂ।
ਹਾਂ
ਜਿਹਾ ਖਰਚਾ ਚੱਕੋਗੇ ਕਣਕ ਵੇਲੇ ਜਿਹੜੇ ਬਚਣਗੇ, ਜੇ ਤੁਸੀਂ ਵੀ ਤੁਹਾਡਾ ਐਂ ਲੋਟ ਆ ਗਿਆ ਤਾਂ ਬਾਹਲਾ ਵਧੀਆ ਹੈਗਾ, ਤੇ ਨਹੀਂ ਵੀ ਅੱਡੋ ਅੱਡੀ ਕਰਾਂਗੇ।
ਹਾਂ
ਅੱਡੋ ਅੱਡੀ ਹੋਣ ਕਿੱਡਾ ਹੈਗਾ, ਦੋ ਟਾਕਾ ਤੁਹਾਡੇ ਇੱਕੋ ਜਿਹੇ ਹੈਗੇ ਆ, ਕੋਈ ਐਂ ਨਹੀਂ ਗਾ ਵੀ ਉਹ 'ਚ ਨਰਮ ਜਾਂ ਕੋਈ ਚੰਗਾ ਵਾਹਣ ਹੈ।
ਹਾਂ, ਆਏਂ ਆ ਭਾਈ, ਹੁਣ ਦੇਖ ਮੇਰੀ ਨੂੰਹ ਨੇ ਹਿਸਾਬ ਕਿਤਾਬ ਕੀਤਾ, ਫਰਕ ਲੱਗਿਆ।
ਹਾਂ।
ਅੱਛਾ, ਮੈਂ ਅੱਜ ਮੂਹਰੇ ਹੋ ਕੇ ਕਹਿ ਦਿਆਂ ਵੀ ਭਾਈ ਨਹੀਂ ਤੂੰ ਗਲਤ ਹੈ, ਉਹ ਸਹੀ ਨੇ, ਫਿਰ ਮੈਂ ਵੀ ਰੋਟੀ ਲੈ ਕੇ ਖਾਣੀ ਆ ਆਪਦੀ ਨੂੰਹ ਤੋਂ।
ਠੀਕ ਹੈ ਜੀ। ਨਾ ਤਾਂ ਜ਼ਰੂਰੀ ਹੈ ਜੀ ਹਿਸਾਬ ਕਿਤਾਬ ਤਾਂ।
ਹੈਂ, ਫਿਰ ਭਾਈ ਘਰ ਇਹਨਾਂ ਦਾ ਹੀ ਹੈ।
ਬਾਈ ਮੇਰੀ ਗੱਲ ਸੁਣ, ਜਿਵੇਂ ਇਹਨਾਂ ਦਾ ਭਾਈ ਨਿਬੜਦਾ, ਤੂੰ ਹੁਣ ਸਿਆਣਾ ਵਿੱਚ, ਤੂੰ ਨਿਬੜਾ ਦੇ ਇਹਨਾਂ ਦਾ। ਉਹੀ ਗੱਲ ਮੈਂ ਤਾਂ ਐਂ ਕਹਿੰਦੀ ਆ ਵੀ ਕੱਲ ਨੂੰ ਕੋਈ ਵੱਡਾ ਕਲੇਸ਼ ਖੜਾ ਹੋਵੇ, ਉਦੋਂ ਪਹਿਲਾਂ ਆਪਦਾ ਵੰਡਿਆ ਵੰਡਾਇਆ ਹੀ ਚੰਗਾ ਹੈਗਾ।
ਨਾ ਜੀ, ਮੈਨੂੰ ਕੁਲਦੀਪ ਨੇ ਤਾਂ ਕਹਿਤਾ, ਕਹਿੰਦਾ ਜਿਵੇਂ ਸੋਡੀ ਕਹਿੰਦਾ ਉਹਨਾਂ ਦੀ ਇੱਛਾ ਹੈਗੀ, ਮੈਂ ਤਾਂ ਕਹਿੰਦਾ ਮਗਰ ਆ ਉਹਨਾਂ ਨੂੰ, ਚੱਲ ਮੂਹਰੇ ਲਾ ਦੇਣਾ। ਜੇ ਵੀ ਹਿਸਾਬ ਕਿਤਾਬ ਤੁਸੀਂ ਫੜਨਾ, ਮੈਂ ਤੁਹਾਨੂੰ ਦਵਾ ਦੇਣਾ ਜੀ, ਸਾਂਭ
ਚਾਚਾ ਜੀ,
ਨਾ ਨਾ ਨਾ।
ਲਓਗੇ।
ਮੇਰੀ ਗੱਲ ਸੁਣੋ, ਹਿਸਾਬ ਕਿਤਾਬ ਅਸੀਂ ਕੁਛ ਨਹੀਂ ਫੜਨਾ,
ਭਾਈ
ਠੀਕ ਹੈ।
ਸਾਡਾ ਅੱਡੋ ਅੱਡ ਕਰਾ ਦਿਓ, ਵਧੀਆ ਰਵਾਂਗੇ। ਕਾਰਨ ਪਤਾ ਕੀ ਹੈ, ਕੱਲ੍ਹ ਨੂੰ ਡਾਂਗੋ ਸੋਟੀ ਹੋ ਕੇ ਅੱਡ ਹੋ ਗਏ, ਠੀਕ ਹੈ, ਉਹਦਾ ਕੋਈ ਫਾਇਦਾ ਨਹੀਂ।
ਫਿਰ
ਵਧੀਆ ਹੁਣ ਬੋਲਦੇ ਚੱਲਦੇ ਆਂ, ਐਂ ਅੱਡ ਹੋ ਜਾਂਗੇ, ਲੋਕਾਂ ਨੂੰ ਤਾਂ ਕੀ ਪਤਾ ਲੱਗਣਾ।
ਜਦੋਂ ਕਹਿੰਦੇ ਰੋਟੀ ਤੁਹਾਡੀ ਅੱਡ ਆ, ਅਗਲਾ ਖੇਤੀ ਦੇ ਇਕੱਠਾ ਤੁਹਾਡਾ ਝੋਨੇ ਵੇਲੇ ਉਹ ਕਰ ਦਾਂਗੇ, ਝੋਨਾ ਕਿਹੜਾ ਡਿੱਗਣ ਦੇ ਆੜ੍ਹਤੀਆਂ ਦੇ ਹਿਸਾਬ ਕਰ ਲਾਂਗੇ ਜਾ ਕੇ ਆਪਾਂ।
ਖੇਤੀ ਦਾ ਹੀ ਹੈ ਬਾਈ।
ਆਹ ਜੇ ਤਾਂ ਤੁਹਾਡਾ ਬਚਦੇ ਹੋਏ ਪੈਸੇ ਤਾਂ ਦੁੱਧ ਹੀ ਕਰਾ ਦਾਂਗੇ ਖਾਤੇ 'ਚ,
ਬਸ
ਹਾਂ
ਵੀ ਜੇ ਟੁੱਟਦੇ ਹੋਏ ਟੁੱਟੇ ਉਹਨਾਂ ਦੇ ਖਾਤੇ 'ਚ ਕਰਾ ਦਾਂਗੇ।
ਹਾਂ, ਬਸ ਆਏ ਆ ਨਾ
ਬਸ ਠੀਕ।
ਤੇ ਕਣਕ ਬਰਾਬਰ ਹੋ ਜਾਓਗੇ ਜੋ ਤੁਸੀਂ ਨਿਭਿਆ ਤਾਂ ਠੀਕ ਆ, ਨਹੀਂ ਉਦੋਂ ਅੱਡੋ ਅੱਡੀ ਕਰਾ ਦਾਂਗੇ, ਤਾਂ ਕੋਈ ਵੱਡੀ ਗੱਲ ਨਹੀਂ।
ਵੀ ਹੁਣ ਤਾਂ
ਬਸ ਭਾਈ,
ਉਹ ਪਤਾ ਕੀ ਹੈ ਬਾਈ, ਹੁਣ ਉਹ ਆ ਜ਼ਿਆਦੇ ਖਰਚੀਲੇ ਹੈ, ਅਸੀਂ ਆਪਦਾ ਹਿਸਾਬ ਨਾਲ ਜਿਹੋ ਜਿਹਾ ਸਾਨੂੰ ਭਾਈ ਬਚਤ ਦਿਸੂਗੀ ਉਹੋ ਜਿਹਾ ਅਸੀਂ ਵਰਤ ਲਿਆ ਕਰਾਂਗੇ।
ਠੀਕ ਹੈ ਜੀ। ਚੱਲ ਬਸ ਕੋਈ ਨਹੀਂ, ਬਾਕੀ ਤੁਸੀਂ ਰਾਏ ਕਰ ਲਿਓ, ਜੇ ਤੁਹਾਡੇ ਭਾਈ ਮਨ 'ਚ ਹੋਈ ਮੈਨੂੰ ਦੁਬਾਰੇ ਸੁਨੇਹਾ ਲਾ ਦਿਓ, ਆਪਾਂ ਆਹ ਝੋਨਾ ਵੱਢਿਆ ਜਾਣ ਦੇ, ਉਹਦੇ ਇਕੱਠ ਕਰ ਲਾਂਗੇ ਆਪਾਂ।
ਹਾਂ
ਬਸ ਭਾਈ ਆ ਝੋਨੇ ਤੋਂ ਬਾਅਦ ਜਿਵੇਂ ਇਹਨਾਂ ਦਾ ਨਿਬੜਦਾ, ਕੇਰਾਂ ਝੋਨਾ ਆ ਜਾਂਦੇ,
ਹਾਂ
ਹਾਂ ਬਸ ਹੈਂ।
ਉਦੋਂ ਬਾਅਦ ਦੇਖ ਲਿਓ।
ਹਾਂ।
ਨਾ ਨਾ ਕੋਈ ਨਹੀਂ, ਬਾਕੀ ਰਲ ਕੇ ਰਹੋ, ਕੋਈ ਐਡਾ ਹੋ ਤਾਂ ਹੈ ਨਹੀਂ ਗਾ ਤੁਹਾਡਾ ਹੈਂ।
ਨਾ ਨਾ ਚਾਚਾ ਜੀ, ਕੋਈ ਗੱਲ ਨਹੀਂ।
ਨਾ ਨਾ ਬਾਈ, ਕੋਈ ਨਾ ਕੋਈ ਨਾ।
ਹਾਂ, ਤੇ ਤੁਸੀਂ ਕਰ ਲਿਓ ਰਾਏ, ਮੈਨੂੰ ਦੱਸ ਦਿਓ ਚੰਗਾ ਹੈਂ।
ਤੁਸੀਂ ਰਾਇ ਤਾਂ ਐਂ ਜੀ, ਭੂਆ ਵਰਗੇ ਆਏ ਆ, ਤੁਸੀਂ ਨਿਬੇੜ ਹੀ ਦਿਓ ਹੁਣ ਮਾੜਾ ਜਿਹਾ ਹਿਸਾਬ ਕਿਤਾਬ ਕਿਨਾਂ ਅੱਡ ਕਰ ਦਿਓ,
ਠੀਕ ਹੈ ਬਾਈ।
ਮੈਂ ਉਹ ਐਂ ਨਾ ਵੀ ਫਸਲ ਤੇ ਤਾਂ ਆਉਣ ਦੇ ਫੇਰ ਹੀ ਹਿਸਾਬ, ਹੁਣ ਮੈਂ ਹਿਸਾਬ ਕਾਹਦਾ ਕਰਦਾ ਹੈਂ,
ਬਾਕੀ ਝੋਨੇ ਤੋਂ ਬਾਅਦ ਕਿਵੇਂ ਹੋਇਆ ਉਵੇਂ ਕਰ ਲਓ। ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆਹੋ ਆਹੋ ਭਾਈ,
ਪੈਸੇ ਆ ਜਾਣ ਤੇ ਕੋਈ ਨਹੀਂ, ਇੱਕ ਮਹੀਨੇ 'ਚ ਬਸ ਉਹ ਕਰ ਦਾਂਗੇ, ਦੁਬਾਰੇ ਆ ਜਾਣਗੇ, ਭੂਆ ਵਰਗਾਂ
ਜਗਦੇਵ, ਜਿਵੇਂ
ਠੀਕ ਹੈ,
ਦੁਬਾਰੇ ਸੱਦ ਲਿਓ।
ਇਹਨਾਂ ਨੂੰ ਭਾਈ ਸਿਆਣੇ ਬੰਦਿਆਂ ਨੂੰ ਲੋਟ ਲੱਗਦਾ ਉਵੇਂ ਚੱਲ ਤੂੰ ਵੀ।
ਹਾਂ ਚੰਗਾ ਭੈਣ ਹੈਂ।
ਠੀਕ ਹੈ।
ਚੰਗਾ ਭਾਈ।
ਠੀਕ ਹੈ ਬਾਈ। ਚੱਲ ਜਿਵੇਂ ਲੱਗਦਾ ਨਾ ਲੋਟ, ਸਰਪੰਚ ਹੈ ਅਕਸਰ ਨੂੰ ਗੱਲ ਇਹ ਵੀ ਆਪਣੇ ਹੱਕ 'ਚ ਹੀ ਕਰੂਗਾ, ਇਹਦਾ ਕਿਹੜਾ ਕੋਈ ਮਾੜਾ ਕੀਤਾ ਆਪਾਂ ਹੈਂ।
ਨਾਲੇ ਆਪਾਂ ਕਿਹੜਾ ਉਹਨਾਂ ਨੇ ਬੇਈਮਾਨੀ ਕਰਨੀ ਆ, ਆਪਾਂ ਤਾਂ ਆਪਦਾ ਹੱਕ ਲੈਣਾ ਗਾ।
ਇਹ ਤਾਂ ਗੱਲ ਹੈ ਜੀ ਭੂਆ।
ਆਪਦਾ ਹੱਕ। ਹੁਣ ਝੋਨਾ ਤਾਂ ਆ ਜਾਂਦੇ, ਹੁਣ ਤੂੰ ਕਹਿੰਦਾ ਮੇਰਾ ਅੱਜ ਹੀ ਉਹ ਫੈਸਲਾ ਹੋਵੇ।
ਆਪਾਂ ਬਾਕੀ ਨਹੀਂ ਭੂਆ ਜੀ, ਕਾਰਨ ਐ ਨਹੀਂ ਮੈਂ ਆਖਿਆ, ਉਹ ਤਾਂ ਫਸਲ ਦਾ ਤਾਂ ਉਹਦੀ ਹੋਊਗਾ ਵੀ ਹੁਣ ਜਿਹੜਾ ਮਾੜਾ ਮੋਟਾ ਖਰਚਾ ਪੱਠਾ ਕੁਛ ਵੀ ਚੱਲੂਗਾ ਨਾ, ਉਹ ਆਪਾਂ ਅੱਡੋ ਅੱਡ ਇੱਕ ਇਕੱਲਾ ਖਰਚਾ ਹੀ ਅੱਡ ਕਰਾ ਲਈ ਆਪਦਾ ਅੱਜ ਤੋਂ ਹੀ, ਕੱਲ੍ਹ ਤੋਂ।
ਮੇਰੀ ਗੱਲ ਸੁਣ ਪੁੱਤ, ਤੁਸੀਂ ਆਪਦਾ ਕਾਪੀ ਲਾ ਲਓ ਅੱਡ, ਆਪਦਾ ਲਿਖੀ ਜਾਓ ਜਿਹੜਾ ਕੋਈ ਹੈਗਾ।
ਇਹ ਕਹਿੰਦਾ ਸੀ ਮੈਂ। ਹਾਂ ਹਾਂ।
ਅਗਲੇ ਨੂੰ ਜੇ ਕੋਈ ਗੱਲ ਹੋਈ ਤੇ ਆਪਦਾ ਦਿਖਾ ਦਿਓ ਕਾਪੀ ਕੱਲ ਨੂੰ ਚੱਕ ਕੇ, ਹੈਂ, ਨਾ ਰੋਲਾ ਪਊਗਾ ਇਹਦੇ ਵਿੱਚ।
ਹੂੰ ਹੂੰ। ਠੀਕ ਆ ਭੂਆ ਜੀ, ਮੈਂ ਖੇਤ ਜਾਵਾਂ।
ਹੋਰ ਕੀ ਹੈ।
ਚੰਗਾ ਮੈਂ ਖੇਤ ਜਾਵਾਂ।
ਚੰਗਾ ਪੁੱਤ,
ਚੱਲ ਕੁੜੇ, ਤੁਸੀਂ ਵੀ ਆਪਦੇ ਚੱਲ ਸੂਟ ਕੱਢ ਕੇ ਤੇ ਮੈਂ ਪੇਟੀ 'ਚ ਜਿਹੜਾ ਲਿਜਾਣਾ ਕੋਈ ਹੋਰ ਇੱਕ ਝੋਲੇ 'ਚ ਪਾ ਕੇ ਬਹਿ ਗਈ ਮੈਂ ਤਾਂ ਤੇਰੇ ਵੀ ਵਰਤ ਰੋਲ ਤੇ।
ਚਲ।